ਰੇਟ ਉਹ ਦੇਣੇ ਆ, ਕੁਆਲਿਟੀ ਬੈਸਟ, ਜੋ ਦੁਕਾਨ ਮੈਨੂਫੈਕਚਰਿੰਗ ਵਾਲਾ ਹੋਰ ਕੋਈ ਨਹੀਂ ਦੇ ਸਕਦਾ।
ਹਾਂਜੀ, ਠੀਕ ਆ।
ਦੁਕਾਨ ਵਾਲਾ ਤਾਂ ਖਾਸ ਕਰ ਬਹੁਤ ਦੁਕਾਨਾਂ ਵਾਲੇ ਕੁਆਲਿਟੀ ਡਾਊਨ ਕਰਕੇ ਇਹਦਾ ਰੇਟ 25-25 ਹਜ਼ਾਰ ਦੇ ਦੇਣਗੇ।
ਹੂੰ ਹੂੰ ਓਕੇ।
ਠੀਕ ਆ, ਕੁਆਲਿਟੀ ਡਾਊਨ ਕਰਕੇ ਬਣ ਸਕਦਾ। 25 ਨੂੰ ਛੱਡੋ, ਆਪਾਂ 23 ਦਾ ਵੀ ਦੇ ਦਾਂਗੇ ਕੁਆਲਿਟੀ ਡਾਊਨ ਕਰਨੀ ਆ।
ਹੂੰ।
ਜੋ ਸਮਾਨ ਤੁਸੀਂ ਬਣਿਆ ਹੋਇਆ ਫਰਨੀਚਰ, ਠੀਕ ਆ, ਕੁਆਲਿਟੀ ਬੈਸਟ ਮਿਲਣੀ ਆ।
ਲਓ ਵੀ 23। ਹੂੰ। ਓਕੇ।
ਤੇ ਹੁਣ ਆਪਾਂ ਇਹਦੀ ਸਾਈਜ਼ ਦੀ ਗੱਲ ਕਰੀਏ, 8.75 ਬਾਈ 7.5 ਸਾਈਜ਼ ਆ, 3 ਬਾਈ 3 ਦਾ ਟੇਬਲ, ਸ਼ੀਸ਼ਾ ਨਾਲ ਮਿਲਣਾ, ਦੋ ਪਫੀਆਂ ਵੀ ਨਾਲ ਆ।
ਹੂੰ। ਓਕੇ।
ਤੇ ਪ੍ਰਾਈਸ ਦੀ ਗੱਲ ਕਰੀਏ ਸਿਰਫ ਤੇ ਸਿਰਫ 30,000 ਰੁਪਈਆ।
ਲਓ ਵੀ 30,000।
ਤੇ ਪਹਿਲਾਂ ਆਪਾਂ ਸਟਾਰਟਿੰਗ ਕਰਦੇ ਹਾਂ ਆਫਰ ਤੋਂ।
ਆਫਰ ਕੀ ਕਰ ਲਾਤੀ? ਹਾਂ, ਪਹਿਲਾਂ ਆਫਰ ਦੱਸੋ।
ਆਫਰ ਆਪਾਂ ਵੀਰੇ ਲਾਤੀ 15,000 ਤੋਂ ਪਲੱਸ ਫਰਨੀਚਰ ਲੈਣ ਤੇ 30 ਕਿਲੋਮੀਟਰ ਤੱਕ ਜਿਹੜਾ ਰੈਂਟ ਆ ਉਹ ਬਿਲਕੁਲ ਹੀ ਫ੍ਰੀ ਕਰਤਾ, ਡਿਲੀਵਰੀ ਫ੍ਰੀ ਆ।
ਮੇਰਾ ਡਿਲੀਵਰੀ ਫ੍ਰੀ ਕਰਤੀ। ਠੀਕ ਆ।
ਉਸ ਤੋਂ ਬਾਅਦ ਚੋਂ 40 ਤੇ ਫ੍ਰੀ ਕਰਤੀ, 40,000 ਦਾ ਫਰਨੀਚਰ ਲੈਣਾ ਸਾਰੇ ਪੰਜਾਬ 'ਚ ਫ੍ਰੀ ਆ, ਇੱਕ ਮਹੀਨੇ ਦੀ ਅਗਸਤ ਮਹੀਨੇ ਤੱਕ ਦੀ ਸ਼ਿਪਿੰਗ।
ਲਓ ਜੀ। ਠੀਕ ਆ। ਲਓ ਵੀ ਇੱਕ ਮਹੀਨੇ ਦੀ ਆਫਰ ਲੱਗੀ ਆ ਬਾਈ ਉਹਨੇ, ਕਹਿੰਦੇ ਵੀ 40,000 ਦਾ ਫਰਨੀਚਰ ਲੈ ਕੇ ਨਾ ਤੁਹਾਨੂੰ ਜਿਹੜੀ ਸ਼ਿਪਿੰਗ ਉਹ ਫ੍ਰੀ ਪੈ ਜਾਣੀ ਆ।
ਤੇ ਇਹ ਕਸਟਮਰ ਕਹਿੰਦੇ ਆ ਜੀ 5 ਸੀਟਰ ਚਾਹੀਦੇ ਆ, 5 ਸੀਟਰ ਦੀ ਰੇਂਜ 'ਚ ਆਏ ਦਿਖਾਉਂਦੇ ਆ ਆਪਾਂ।
ਓਕੇ।
5 ਸੀਟਰ ਵਿਦ ਟੇਬਲ ਗਲਾਸ ਨਾਲ 18,000 ਰੁਪਏ ਪ੍ਰਾਈਸ ਆ ਉਹਦਾ, ਬਲੈਕ ਤੇ ਗ੍ਰੇ ਦਾ।
ਲਓ ਵੀ। ਠੀਕ ਹੈ। ਠੀਕ ਆ। ਠੀਕ ਆ। ਇਹ ਨਵਾਂ ਐਡ ਆ ਨਾ ਜੀ?
ਇਹ ਨਵਾਂ ਡਿਜ਼ਾਈਨ ਆ ਜੀ।
ਓਕੇ।
ਇਹ 'ਚ ਤੁਸੀਂ ਫੈਬਰਿਕ ਵਗੈਰਾ ਚੇਂਜ ਕਰਵਾ ਸਕਦੇ ਹੋ, ਫਲਾਵਰ ਦਾ ਫੈਬਰਿਕ ਚੇਂਜ ਕਰਵਾ ਸਕਦੇ ਹੋ।
ਓਕੇ। ਹੂੰ।
ਇਹ 3+2+2 ਨਾਲ ਟੇਬਲ, 3D glass ਨਾਲ 2 ਸੀਟਰ ਡਿਵਾਈਡਰ।
ਓਕੇ।
ਸਾਰੇ ਪੰਜਾਬ 'ਚ ਸ਼ਿਪਿੰਗ ਫ੍ਰੀ ਆ, ਕੁਆਲਿਟੀ ਇੱਕ ਨੰਬਰ ਤੇ 90,000 ਰੁਪਏ ਪ੍ਰਾਈਸ ਹੈ ਇਹਦਾ।
ਓਕੇ। ਲਓ ਵੀ 90,000 ਦਾ ਮਹਾਰਾਜਾ ਤੁਹਾਨੂੰ ਸੋਫਾ ਬਾਈ ਉਹਨਾਂ ਦੇਣਾ, ਡਿਲੀਵਰੀ ਫ੍ਰੀ ਕਰਤੀ।
ਟੇਬਲ ਸਟਾਰਟਿੰਗ ਆਪਣੀ ਹੋ ਜਾਂਦੀ ਹੈ ਡਾਈਨਿੰਗ ਟੇਬਲ ਤੋਂ, ਇਹ ਤੋਂ ਜੀ।
ਇਹ ਤੋਂ।
ਹਾਂ, 6-3 ਦਾ ਟੇਬਲ ਮਿਲਣਾ ਇਹ 'ਚ, ਤੇ ਜਿੰਨੇ ਡਾਈਨਿੰਗ ਟੇਬਲ ਸਾਰੇ ਟਾਲੀ 'ਚ ਹੋਣਗੇ ਇਹ, ਤੇ 10 mm ਦਾ ਗਲਾਸ ਹੋਊਗਾ ਉੱਪਰ, ਪ੍ਰਿੰਟ ਤੁਸੀਂ ਕੋਈ ਵੀ ਚੇਂਜ ਕਰਵਾ ਸਕਦੇ ਹੋ।
ਲਓ ਜੀ। ਠੀਕ ਆ ਜੀ। ਓਕੇ। ਠੀਕ ਆ ਜੀ।
ਤੇ ਹੁਣ ਕੁਆਲਿਟੀ ਦੀ ਗੱਲ ਕਰੀਏ ਟਾਲੀ, 10 mm ਗਲਾਸ, ਤੇ ਰੇਟ ਦੀ ਗੱਲ ਕਰੀਏ ਸਿਰਫ 25,000।
ਓਕੇ। ਲਓ ਵੀ ਜਿਹੜੇ ਤੁਹਾਨੂੰ ਸਾਰਾ ਇਹਨਾਂ ਦਾ ਫਰਨੀਚਰ ਮਿਲੂਗਾ ਟਾਹਲੀ 'ਚ ਬਣਿਆ ਹੋਇਆ ਮਿਲੂਗਾ, ਕਿਉਂਕਿ ਮੈਨੂਫੈਕਚਰਿੰਗ ਸਾਰੀ ਆਪਣੀ ਆ, ਕੁਆਲਿਟੀ ਨਾਲ ਕੋਈ ਕੰਪਰੋਮਾਈਜ਼ ਨਹੀਂ।
ਆਹ ਡਰੈਸਿੰਗ ਟੇਬਲ ਆ, 6 ਫੁੱਟ ਹਾਈਟ ਤੇ 5 ਫੁੱਟ ਚੌੜਾ, ਟੱਚ ਵਾਲਾ ਲਾਈਟ ਲੱਗੀ ਹੋਈ ਇਹਨੂੰ, ਸ਼ੀਸ਼ਾ ਦੇ ਟੱਚ ਕਰੋ ਤੁਸੀਂ।
ਓਕੇ। ਲਓ ਵੀ ਆਹ ਟੱਚ ਲੱਗਿਆ ਹੋਇਆ ਜੀ। ਹੂੰ। ਇਹ ਚੇਂਜ ਕਰ ਲਿਆ ਕਲਰ।
ਇਹ ਵਾਈਟ ਸਾਰਾ ਡੀਕੋ ਪੇਂਟ ਹੋਇਆ, ਡੀਕੋ ਪਲੱਸ ਪੀਜੂ ਪੇਂਟ ਹੋਇਆ ਹੋਇਆ, ਸਾਰਾ ਟੋਟਲੀ ਪੇਂਟ ਆ, ਅੰਦਰ ਵੀ ਪੇਂਟ ਹੋਇਆ, ਦਰਾਜ ਦਰਾਜ ਖੋਲਿਓ,
ਠੀਕ ਆ ਜੀ। ਲਓ ਵੀ ਦਰਾਜ।
ਸਾਰਾ ਪੇਂਟ ਹੋਇਆ ਦਰਾਜ ਵੀ।
ਹੂੰ। ਠੀਕ ਆ ਜੀ।
ਇਹ 'ਚ ਦੋ ਮਾਡਲ ਪਏ ਆ, ਇੱਕ ਤਾਂ ਮਾਡਲ ਆਹੀ ਆ, ਇਹ ਹੈਗਾ 30,000 ਰੁਪਈਆ ਰੇਟ।
ਓਕੇ। ਹਾਂਜੀ।
ਇੱਕ ਉਹ ਮਾਡਲ ਆ,
ਲਓ ਵੀ
ਇਹਦਾ ਪ੍ਰਾਈਸ ਹੈਗਾ 28,000 ਰੁਪਈਆ। ਇਹ 'ਚ ਸਪੇਸ ਹਾਂ ਜ਼ਿਆਦਾ ਆ ਜਾਂਦੇ, ਦਰਾਜ ਜ਼ਿਆਦਾ ਨੇ।
ਇਹਦਾ 28,000 ਜੀ। ਲਓ ਜੀ, ਅੱਜ ਪਹੁੰਚੇ ਤੀ ਆਪਾਂ ਪਿੰਡ ਸੰਗੋਵਾਲ ਗਿੱਲ ਫਰਨੀਚਰ ਹਾਊਸ ਤੇ, ਤੇ ਬਾਈ ਉਹਨਾਂ ਨੇ ਰੱਖੜੀਆਂ ਆ ਗਈਆਂ। ਰੱਖੜੀਆਂ ਬਾਈ ਕੀ ਆਫਰਾਂ ਲਾਤੀਆਂ ਫਿਰ?
ਆਫਰਾਂ ਹੀ ਆਫਰਾਂ ਨੇ ਭਾਜੀ, ਤੁਸੀਂ ਹੇਠਾਂ ਚੱਲੋ, ਤੁਹਾਨੂੰ ਸਟਾਕ ਦਿਖਾਉਂਦੇ ਆ, ਫਿਰ ਆਪਾਂ ਤੁਹਾਨੂੰ ਦਿੰਦੇ ਆ ਆਫਰ।
ਹੂੰ। ਓਕੇ। ਲਓ ਵੀ ਆ ਜਾਓ, ਤੇ ਵੀਡੀਓ ਐਂਡ ਤੱਕ ਬਾਅਦ ਜ਼ਰੂਰ ਕਰ ਲਿਓ ਹਨਾ, ਤੇ ਤੁਹਾਨੂੰ ਕੱਲੇ ਕੱਲੇ ਆਪਾਂ ਰੇਟ ਦੱਸਾਂਗੇ ਤੇ ਸੋਫਾ ਦਿਖਾਵਾਂਗੇ ਸਾਰਾ ਜਿਹੜਾ ਬਾਈ ਉਹਨਾਂ ਕੋਲ ਪਿਆ ਇਸ ਟਾਈਮ, ਤੇ ਬਾਕੀ ਡਾਈਨਿੰਗ ਟੇਬਲ ਦਿਖਾ ਦਾਂਗੇ।
ਤੇ ਆਪਾਂ ਇਹ 'ਚ ਡਾਈਨਿੰਗ ਟੇਬਲ ਵੀ ਦਿਖਾਵਾਂਗੇ ਵੀਡੀਓ 'ਚ।
ਹਾਂ, ਤੇ ਬੈੱਡਾਂ ਦੀ ਆਪਾਂ ਅਲੱਗ ਤੋਂ ਵੀਡੀਓ ਪਾਈ ਹੋਈ ਹੈ, ਤੁਸੀਂ ਉਹ ਜਾ ਕੇ ਦੇਖ ਸਕਦੇ ਹੋ। ਜਿਹੜੇ ਸਾਰੇ ਬੈੱਡ ਪਏ ਨੇ, ਆਪਾਂ ਅਲੱਗ ਵੀਡੀਓ ਇੱਕ ਕਰਤੀ, ਉਹ ਤੁਸੀਂ ਜਾ ਕੇ ਦੇਖ ਸਕਦੇ ਹੋ।
ਤੇ ਪਹਿਲਾਂ ਆਪਾਂ ਸਟਾਰਟਿੰਗ ਕਰਦੇ ਹਾਂ ਆਫਰ ਤੋਂ।
ਆਫਰ ਕੀ ਕਰ ਲਾਤੀ? ਹਾਂ, ਪਹਿਲਾਂ ਆਫਰ ਦੱਸੋ।
ਆਫਰ ਆਪਾਂ ਵੀਰੇ ਲਾਤੀ 15,000 ਤੋਂ ਪਲੱਸ ਫਰਨੀਚਰ ਲੈਣ ਤੇ 30 ਕਿਲੋਮੀਟਰ ਤੱਕ ਜਿਹੜਾ ਰੈਂਟ ਆ ਉਹ ਬਿਲਕੁਲ ਹੀ ਫ੍ਰੀ ਕਰਤਾ, ਡਿਲੀਵਰੀ ਫ੍ਰੀ ਆ।
ਮਤਲਬ ਡਿਲੀਵਰੀ ਫ੍ਰੀ ਕਰਤੀ। ਠੀਕ ਆ। ਲਓ ਜੀ।
ਉਦੋਂ ਬਾਅਦ ਚੋਂ 40 ਤੇ ਫ੍ਰੀ ਕਰਤੀ, 40,000 ਦਾ ਫਰਨੀਚਰ ਲੈਣਾ ਸਾਰੇ ਪੰਜਾਬ 'ਚ ਫ੍ਰੀ ਆ, ਇੱਕ ਮਹੀਨੇ ਦੀ ਅਗਸਤ ਮਹੀਨੇ ਤੱਕ ਦੀ ਸ਼ਿਪਿੰਗ।
ਠੀਕ ਆ। ਲਓ ਵੀ, ਇੱਕ ਮਹੀਨੇ ਦੀ ਆਫਰ ਲੱਗੀ ਆ ਬਾਈ ਉਹਨੇ, ਕਹਿੰਦੇ ਵੀ 40,000 ਦਾ ਫਰਨੀਚਰ ਲੈ ਕੇ ਨਾ ਤੁਹਾਨੂੰ ਜਿਹੜੀ ਸ਼ਿਪਿੰਗ ਉਹ ਫ੍ਰੀ ਪੈ ਜਾਣੀ ਆ।
ਤੇ ਇਹ ਤੋਂ ਬਾਅਦ ਚੋਂ ਆਪਣੀ ਸਕੀਮ ਜਿਹੜੀ ਰੈਗੂਲਰ ਚੱਲਦੀ ਆ, ਆਹ ਸਕੀਮ ਤੋਂ ਬਾਅਦ ਚੋਂ ਵੀ ਆ 60,000 ਤੋਂ ਪਲੱਸ ਫਰਨੀਚਰ ਲੈਣ ਤੇ ਉਹ ਰੈਗੂਲਰ ਚੱਲੂਗੀ।
ਓਕੇ।
ਠੀਕ ਆ, 60,000 ਤੋਂ ਸਾਰੇ ਪੰਜਾਬ 'ਚ ਆ।
ਉਹ ਮਤਲਬ ਉਹ ਸਾਰੇ ਪੰਜਾਬ 'ਚ, ਠੀਕ ਆ।
ਰੱਖੜੀਆਂ ਤੇ ਆਫਰ ਲਾਈ ਆ 40 ਵਾਲੀ ਆਪਾਂ।
ਓਕੇ ਓਕੇ, ਇਹ ਰੱਖੜੀ ਤੇ ਲਾਈ ਹੈ।
ਤੇ ਆਹ ਸੋਫਾ ਚੈੱਕ ਕਰੋ ਪਹਿਲਾਂ ਤੁਸੀਂ, 7 ਬਾਈ 6 ਸਾਈਜ਼ ਆ ਜੀ।
ਹਾਂਜੀ। ਓਕੇ।
ਕੁਆਲਿਟੀ ਬੈਸਟ ਮਿਲਣੀ ਹੈ ਤੁਹਾਨੂੰ ਸਾਰੀ।
ਹੂੰ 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 ਹੂੰ
ਆਪਾਂ ਕੁਆਲਿਟੀ ਦਿਖਾਵਾਂਗੇ, ਕਿਹੜੀ ਫੋਮ, ਕਿਹੜੀ ਇਹਨੂੰ ਫਰੇਮ ਲੱਗਦਾ, ਕੀ ਕਿੱਦਾਂ ਬਣਦਾ ਇਹ।
ਠੀਕ ਆ।
ਤੇ 2.5 ਬਾਈ 2.5 ਦਾ ਟੇਬਲ, ਦੋ ਪਫੀ ਮਿਲਣੀ, ਗੋਲਡਨ ਪਾਵੇ ਮਿਲਣੇ ਆ, ਗੋਲਡਨ ਦਾ ਇਹਦਾ ਵਰਕ ਕੀਤਾ ਹੋਇਆ ਡਿਜ਼ਾਈਨ ਤੇ ਵੀ।
ਠੀਕ ਆ ਜੀ।
ਤੇ ਕੁਆਲਿਟੀ ਬੈਸਟ ਆ ਜੀ।
ਓਕੇ।
ਤੇ ਮਾਰਕੀਟ 'ਚ ਮੈਂ ਆਪਾਂ ਦੱਸ ਦਈਏ ਪਹਿਲਾਂ ਹੀ ਤੁਹਾਨੂੰ, ਮਾਰਕੀਟ 'ਚ ਸਸਤੇ ਵੀ ਮਿਲ ਜਾਣਗੇ, ਆਪਾਂ ਵੀ ਬਣਾ ਦਾਂਗੇ।
ਹੂੰ ਹੂੰ ਹੂੰ
ਆਪਾਂ ਸੋਫਾ ਜੇ ਸਸਤੀ ਕੁਆਲਿਟੀ ਲੈਣਾ 15,000 'ਚ ਵੀ ਮਿਲ ਜੂਗਾ, ਵਧੀਆ ਕੁਆਲਿਟੀ ਜਿੱਦਾਂ ਬਣਿਆ ਹੋਇਆ ਤਾਂ ਹੈਗਾ 19,000 ਦਾ, ਸ਼ੀਸ਼ਾ ਨਾਲ ਮਿਲਣਾ ਹੁੰਦਾ।
ਠੀਕ ਆ ਜੀ। ਲਓ ਜੀ, 19,000 ਰੁਪਏ। ਤੇ ਆਹ ਸ਼ੀਸ਼ਾ ਪਊਗਾ ਇਹਦੇ ਉੱਪਰ ਹਨਾ?
ਤੇ 30 ਕਿਲੋਮੀਟਰ ਤੱਕ ਦੀ ਜਿਹੜੀ ਸ਼ਿਪਿੰਗ ਆ, ਆਹ ਸੋਫੇ ਤੇ ਬਿਲਕੁਲ ਫ੍ਰੀ ਆ। ਘਰ ਬੈਠੇ ਆਰਡਰ ਕਰੋ, ਵੀਡੀਓ ਕਾਲ ਕਰੋ ਤੇ ਉਹਨੂੰ ਮਿਲ ਜੂਗਾ।
ਲਓ ਵੀ, ਹਾਂ ਉਹ ਠੀਕ ਆ। ਲਓ ਵੀ, ਸ਼ਿਪਿੰਗ ਫ੍ਰੀ ਆ, 19,000 'ਚ ਤੁਸੀਂ ਇਹ ਸੋਫਾ ਘਰ ਲੈ ਜਾਓ।
ਹਾਂਜੀ, ਇਹ 'ਚ ਤੁਹਾਨੂੰ ਦੋ ਡਿਜ਼ਾਈਨ ਆਪਾਂ ਹੋਰ ਦਿਖਾਵਾਂਗੇ।
ਠੀਕ ਆ ਜੀ।
ਆਪਾਂ ਸਟਾਰਟਿੰਗ ਪਹਿਲਾਂ ਇੱਧਰੋਂ ਕਰਦੇ ਹਾਂ, ਤੁਸੀਂ ਰੇਟ ਦੇਖੀ ਚੱਲਿਓ, ਰੇਟ ਵੱਧਦੇ ਘਟਦੇ ਉਸ ਹਿਸਾਬ ਨਾਲ ਸੋਫੇ ਲੱਗੇ ਹੋਏ ਆ।
ਓਕੇ। ਠੀਕ ਆ, ਠੀਕ ਆ।
ਤੇ ਸਟਾਰਟਿੰਗ ਇਹ ਤੋਂ ਕਰਦੇ ਹਾਂ ਜੀ। ਇਹਦਾ ਸਾਈਜ਼ ਆ ਜਾਣਾ 8.5 ਬਾਈ 8 ਸਾਈਜ਼ ਆ, ਲੈਦਰ ਸਵੈਟ ਕੱਪੜਾ ਲੱਗਿਆ, ਨਾਲ ਪਿੱਲੋ ਮਿਲਣਗੇ, ਟੇਬਲ ਮਿਲੂਗਾ ਨਾਲ 3 ਬਾਈ 3 ਦਾ, ਸ਼ੀਸ਼ਾ ਨਾਲ ਆ, ਦੋ ਪਫੀਆਂ ਮਿਲਣਗੀਆਂ ਤੇ ਪ੍ਰਾਈਸ ਹੈਗਾ ਸਿਰਫ 27,000 ਰੁਪਈਆ।
ਠੀਕ ਆ। ਓਕੇ। 27। ਬਾਕੀ ਇਹਦੇ ਬਜਾਜ ਫਾਈਨੈਂਸ ਵੀ ਹੋ ਜਾਊਗਾ ਨਾ ਜੀ, ਜੇ ਤੁਹਾਡਾ ਬਜਾਜ ਕਾਰਡ ਬਣਿਆ ਹੋਇਆ?
ਉਹ ਵੀ ਹੋ ਜਾਊਗਾ ਜੀ। ਹਰੇਕ ਲਿਖਿਆ ਹੋਇਆ ਹੁੰਦਾ ਸਾਡੇ ਕਿੰਨੀ ਡਾਊਨ ਪੇਮੈਂਟ ਦੇਣੀ ਹੈ। 3120 ਰੁਪਏ ਡਾਊਨ ਪੇਮੈਂਟ ਆ, 3600 ਦੀਆਂ 30 ਕਿਸ਼ਤਾਂ ਨੇ, 8 ਕਿਸ਼ਤਾਂ ਹੋ ਜਾਣਗੀਆਂ ਟੋਟਲ।
ਠੀਕ ਆ। ਠੀਕ ਆ, ਠੀਕ ਆ। ਜਿਹਦੇ ਕਿਸੇ ਦੇ ਬਜਾਜ ਕਾਰਡ ਬਣਿਆ ਹੋਇਆ, ਮੰਨ ਲਓ ਆ ਕੇ ਲੈ ਸਕਦਾ।
3630 ਰੁਪਏ ਦੀਆਂ 8 ਕਿਸ਼ਤਾਂ। ਹਰੇਕ ਫਰਨੀਚਰ ਫਾਈਨਾਂਸ ਹੋ ਜਾਂਦਾ।
ਠੀਕ ਆ। ਮੰਨ ਲਓ ਜੇ ਕਿਸੇ ਨੇ ਵੀਡੀਓ ਕਾਲ ਤੇ ਵੀ ਸਿਲੈਕਟ ਕਰ ਲਿਆ, ਤੁਸੀਂ ਉਹਦੀ ਪਹੁੰਚ ਕਰ ਦੋਗੇ?
ਬਾਕੀ ਇਹ 'ਚ ਹਾਂ, ਤੁਸੀਂ ਵੀਡੀਓ ਕਾਲ ਕਰੋ, ਤੁਸੀਂ ਵੀਡੀਓ ਕਾਲ ਤੇ ਕੋਈ ਵੀ ਫਰਨੀਚਰ ਦੇਖੋ, ਜੋ ਸਿਲੈਕਟ ਕਰੋਗੇ ਉਹੀ ਸਮਾਨ ਤੁਹਾਡੇ ਘਰੇ ਜਾਊਗਾ।
ਠੀਕ ਆ। ਉਹੀ ਤੁਹਾਡੇ ਘਰੇ ਪਹੁੰਚੂਗਾ। ਠੀਕ ਆ, ਠੀਕ ਆ।
ਹਾਂਜੀ, ਇਹ ਵੀ ਸੇਮ ਪ੍ਰਾਈਸ ਆ, ਕਲਰ ਚੇਂਜ ਹੋ ਗਿਆ।
ਓਕੇ।
ਤੁਹਾਨੂੰ ਆਹ ਦੋਨੇ ਕਲਰਾਂ ਵਿੱਚੋਂ ਨਹੀਂ ਕੋਈ ਪਸੰਦ ਆਉਂਦਾ, ਹੋਰ ਪੀਸ ਆਪਾਂ ਰੈਡੀ ਕਰ ਦਾਂਗੇ, ਕਿਉਂਕਿ ਹਾਂ ਕੱਪੜਾ ਚੇਂਜ ਹੋ ਜਾਣਾ।
ਠੀਕ, ਮਤਲਬ ਕਲਰ ਚੇਂਜ ਹੋ ਜਾਊਗਾ। ਠੀਕ ਆ। ਲਓ ਜੀ, ਆਹ ਵਾਲਾ ਆ ਗਿਆ ਅੱਗੇ।
ਉਦੋਂ ਬਾਅਦ ਚੋਂ ਆ ਗਿਆ ਜੀ 12-13 ਸੀਟਾਂ ਸੋਫਾ। ਇਹ ਐਲ 'ਚ 9 ਬਾਈ 9 ਸਪੇਸ ਲੈਣੀ ਹੈ ਨੇ ਤੇ ਟੋਟਲ ਸਪੇਸ ਲਊਗਾ 12 ਫੁੱਟ।
ਓਕੇ। ਠੀਕ ਆ ਜੀ।
ਜਿਵੇਂ ਮੈਂ ਜਿੱਥੋਂ ਮੈਂ ਖੜਾ ਵਾਂ ਉਰੋਂ ਤੋਂ ਲੈ ਕੇ ਉਹ ਪਰਾਂ ਤੱਕ 12 ਫੁੱਟ ਸਪੇਸ ਚਾਹੀਦੀ ਹੈ ਇਹਨੂੰ।
ਹੂੰ ਹੂੰ
ਤੇ ਨਾਲ ਟੇਬਲ 3.5 ਬਾਈ 3.5 ਦਾ, ਸ਼ੀਸ਼ਾ ਨਾਲ, ਦੋ ਪਫੀ ਨਾਲ।
ਠੀਕ ਆ। ਓਕੇ।
ਕੈਸ਼ ਪ੍ਰਾਈਸ ਹੈਗਾ ਸਿਰਫ 50,000 ਰੁਪਈਆ।
ਲਓ ਜੀ, 50,000। ਬਾਕੀ ਡਿਜ਼ਾਈਨਿੰਗ ਡਿਜ਼ੂਨਿੰਗ ਸਾਰੀ ਬਹੁਤ ਵਧੀਆ ਨਾ।
ਹਾਂ, ਕ੍ਰੋਮ ਵਗੈਰਾ ਬਹੁਤ ਵਧੀਆ ਹੋਇਆ ਹੋਇਆ ਵਰਕ।
ਹਾਂ, ਕਰੋਮ ਵਗੈਰਾ ਸਾਰੀ ਲੱਗੀ ਹੋਈ ਆ। ਬਾਕੀ ਖੁੱਲ੍ਹਾ ਡੁੱਲਾ ਇਹਨੇ ਸੋਫਾ, ਓਕੇ ਆ।
ਇਹ 'ਚ ਕਲਰ ਤੁਹਾਨੂੰ ਲੈਦਰ ਸਵੈਟ ਨਹੀਂ ਚਾਹੀਦਾ, ਵੈਲਵਟ ਚਾਹੀਦਾ, ਗ੍ਰੇ ਤੇ ਬਲੈਕ ਦਾ ਕਲਰ।
ਠੀਕ ਆ। ਇਹ ਵੀ ਉਹ 'ਚ ਹੀ ਆ ਗਿਆ ਜੀ।
ਇਹ ਵੀ ਸੇਮ ਪ੍ਰਾਈਸ 'ਚ ਹੈ ਜੀ।
ਲਓ ਜੀ, ਇਹ ਵੀ ਸੇਮ ਪ੍ਰਾਈਸ, ਉਹ ਮਤਲਬ ਕਲਰ ਚੇਂਜ ਹੋ ਗਿਆ ਇਹਦਾ ਹਨਾ।
ਕਲਰ ਚੇਂਜ ਹੋ ਗਿਆ। ਕਸਟਮਰ ਨੂੰ ਕਿਸੇ ਨੂੰ ਲੈਦਰ ਸਵੈਟ ਪਸੰਦ ਆ, ਕਿਸੇ ਨੂੰ ਵੈਲਵਟ ਪਸੰਦ ਆ, ਉਸ ਹਿਸਾਬ ਨਾਲ ਚੇਂਜ ਕਲਰ ਹਰੇਕ ਦਾ ਚੇਂਜ ਹੋ ਜਾਊਗਾ।
ਹੂੰ ਹੂੰ ਓਕੇ, ਇਹ ਵੈਲਵਟ 'ਚ ਆ ਗਿਆ।
ਕੈਟਲੋਗ ਹੁੰਦੀ ਆ, ਉਸ ਹਿਸਾਬ ਨਾਲ ਕਲਰ ਚੇਂਜ ਕਰਵਾ ਸਕਦੇ ਹੋ।
ਓਕੇ ਓਕੇ। ਠੀਕ ਆ।
ਇੱਕ ਆ ਜਾਂਦਾ ਜੀ ਜ਼ਿਆਦਾ ਵਿਕਣ ਵਾਲਾ ਸੋਫਾ ਵਾ, ਤੇ ਇਹਦਾ ਸਾਈਜ਼ 13 ਫੁੱਟ ਥਾਂ ਘੇਰੂਗਾ ਇਹ ਟੋਟਲ, 10 ਬਾਈ 13 ਰੂਮ ਹੋਣਾ ਚਾਹੀਦਾ ਘੱਟੋ ਘੱਟ, ਫਿਰ ਆ ਤੁਹਾਡੇ ਸੋਫਾ ਲੱਗੂਗਾ ਘਰੇ।
ਹਾਂਜੀ। ਠੀਕ ਆ। ਓਕੇ। ਠੀਕ ਆ ਜੀ।
ਤੇ ਸਾਈਡ ਤੇ ਦੇਖੋ ਪਾਲਿਸ਼ ਹੋਈ ਹੋਈ ਹੈ ਸਾਰੀ ਇਹ, ਠੀਕ ਹੈ, ਵੁਡਨ ਦਾ ਵਰਕ ਹੋਇਆ, ਸਾਰੀ ਪਾਲਿਸ਼ ਹੋਈ ਹੋਈ ਆ, ਹੈਵੀ ਫੋਮ ਵਰਤੀ ਹੋਈ ਆ।
ਆਹ ਸਾਰਾ ਨਾ ਡਿਜ਼ਾਈਨ ਬਣਿਆ ਇੱਧਰ। ਹੂੰ ਹੂੰ। ਓਕੇ।
ਜਿਹੜੀ ਆਰਮ ਤੇ ਫੋਮ ਆ, ਤੁਹਾਨੂੰ ਵੀਡੀਓ ਦੇ ਐਂਡ ਤੇ ਦਿਖਾਵਾਂਗੇ ਫੈਕਟਰੀ ਆਪਾਂ ਕਿਹੜੀ ਲਾਉਂਦੇ ਆ।
ਹੂੰ। ਠੀਕ ਆ।
32 ਦਾ ਮਾਲ ਲੱਗਦਾ ਸਾਰੇ ਸੋਫਿਆਂ ਨੂੰ, ਮਾਰਕੀਟ 'ਚ ਕਹਿੰਦੇ 40 ਲੱਗਦਾ ਹੀ, ਕੁਛ ਨਹੀਂ ਲੱਗਦਾ ਹੈਗਾ, ਸਭ ਝੂਠ ਆ।
ਓਕੇ। ਹੂੰ ਹੂੰ।
ਤੇ ਸਿਰਫ 32 ਦਾ ਲੱਗਦਾ ਮਾਲ, 28 ਦਾ ਲਾਉਣ ਲੱਗ ਗਏ ਨੇ ਮਾਰਕੀਟ ਰੇਟ ਘਟਾਉਂਦੇ।
ਓਕੇ।
ਤੇ ਦੇਖੋ ਉਰੇ ਵੀ ਫੋਮ ਵਰਤੀ ਹੋਈ ਆ, ਕੋਈ ਕਹਿੰਦਾ ਮਾਰਕੀਟ 'ਚ ਆਉਂਦੇ ਕੱਟ ਪੀਸ ਵਰਤ ਦਿੰਦੇ ਆ ਫੋਮ ਦੀ, ਤੁਸੀਂ ਹੱਥ ਲਾਓਗੇ ਉਰੇ ਪਤਾ ਲੱਗੂਗਾ ਤੁਹਾਨੂੰ ਕਿ ਫੋਮ ਵਗੈਰਾ ਕਿਹੜੀ ਉਹਦੇ ਫੋਮ ਵਰਤੀ ਹੋਈ ਆ।
ਆਹ ਦੇ ਸਹੀ ਗੱਲ ਆ। ਸਹੀ ਗੱਲ ਆ। ਹੂੰ।
ਤੇ ਹੁਣ ਇਹਦੇ ਰੇਟ ਦੀ ਗੱਲ ਕਰੀਏ, 60,000 ਰੁਪਏ ਪ੍ਰਾਈਜ਼ ਹੈ ਇਹਦਾ, ਸ਼ੀਸ਼ਾ ਨਾਲ, ਪਫੀ ਨਾਲ, 2 ਸੀਟਰ ਵੀ ਨਾਲ, ਪਿੱਲੋ ਵੀ ਨਾਲ, ਤੇ ਸ਼ਿਪਿੰਗ ਸਾਰੇ ਪੰਜਾਬ 'ਚ ਬਿਲਕੁਲ ਫ੍ਰੀ ਹੈ ਜੀ।
ਹਾਂਜੀ। ਲਓ ਜੀ, 60,000 ਰੁਪਏ। ਠੀਕ ਆ ਜੀ। ਠੀਕ ਆ ਜੀ। ਸ਼ਿਪਿੰਗ ਫ੍ਰੀ ਆ, ਠੀਕ ਆ ਜੀ।
ਇਹ 'ਚ ਕਲਰ ਕਸਟਮਰ ਕਹਿੰਦਾ ਸਾਨੂੰ ਆਹ ਗੋਲਡਨ ਚਾਹੀਦਾ, ਬਲੈਕ ਚਾਹੀਦਾ।
ਅੱਛਾ, ਇਹਦੇ ਕਲਰ ਆ ਗਿਆ ਇਹ। ਠੀਕ ਆ।
ਇਹ 'ਚ ਆਪਾਂ ਸ਼ੀਸ਼ਾ 3D ਕਰਤਾ, ਸਾਈਜ਼ ਵਗੈਰਾ ਸਾਰਾ ਉਹੀ ਹੈ, ਕੁਆਲਿਟੀ ਸੇਮ ਆ।
ਓਕੇ, 3D ਸ਼ੀਸ਼ਾ ਆ ਗਿਆ ਜਾਂ। ਠੀਕ ਆ ਜੀ।
ਤੇ ਇਹਦਾ 1000 ਰੁਪਈਆ ਸ਼ੀਸ਼ਾ ਐਡ ਕਰਨ ਦੇ ਆਪਾਂ ਵੱਖਰੇ ਲੈਣੇ ਆ। 61,000 ਦਾ ਹੋ ਗਿਆ, ਉਹ 60,000 ਦਾ।
61,000 ਦਾ ਹੋ ਗਿਆ, ਉਹ 60,000 ਦਾ।
ਕਿਸੇ ਵੀ ਸੋਫੇ ਦਾ ਸ਼ੀਸ਼ਾ ਤੁਸੀਂ 3D ਕਰਨਾ, 1000 ਰੁਪਈਆ ਚਾਰਜਿਸ ਆ।
ਓਕੇ ਓਕੇ। ਲਓ ਵੀ, ਬਾਕੀ ਹੈ ਨਾ ਬਹੁਤ ਸੋਫੇ ਤਾਂ ਬਹੁਤ ਪਏ ਨੇ। ਬਾਕੀ ਜੇ ਕਿਸੇ ਨੇ ਆਰਡਰ ਕਰਨਾ, ਸਕਰੀਨ 'ਤੇ ਨੰਬਰ ਚੱਲਦਾ, ਤੁਸੀਂ ਕੰਟੈਕਟ ਕਰ ਸਕਦੇ ਹੋ।
ਇੱਕ ਆਪਾਂ ਤੁਹਾਨੂੰ ਸੋਫੇ ਰੇਟ ਉਹ ਦੇਣੇ ਆ, ਕੁਆਲਿਟੀ ਬੈਸਟ, ਜੋ ਦੁਕਾਨ ਮੈਨੂਫੈਕਚਰਿੰਗ ਵਾਲਾ ਹੋਰ ਕੋਈ ਨਹੀਂ ਦੇ ਸਕਦਾ, ਦੁਕਾਨ ਵਾਲਾ ਤਾਂ ਖਾਸ ਕਰ।
ਤੇ ਹਾਂਜੀ। ਠੀਕ ਆ। ਹੂੰ ਹੂੰ।
ਬਹੁਤ ਦੁਕਾਨਾਂ ਵਾਲੇ ਕੁਆਲਿਟੀ ਡਾਊਨ ਕਰਕੇ ਇਹਦਾ ਰੇਟ 25-25 ਹਜ਼ਾਰ ਦੇ ਦੇਣਗੇ, ਠੀਕ ਆ।
ਓਕੇ।
ਕੁਆਲਿਟੀ ਡਾਊਨ ਕਰਕੇ ਬਣ ਸਕਦਾ, 25 ਨੂੰ ਛੱਡੋ, ਆਪਾਂ 23 ਦਾ ਵੀ ਦੇ ਦਾਂਗੇ।
ਹੂੰ।
ਕੁਆਲਿਟੀ ਡਾਊਨ ਕਰਨੀ ਆ, ਜੋ ਸਮਾਨ ਤੁਸੀਂ ਬਣਿਆ ਹੋਇਆ ਫਰਨੀਚਰ, ਠੀਕ ਆ, ਕੁਆਲਿਟੀ ਬੈਸਟ ਮਿਲਣੀ ਆ।
ਲਓ ਵੀ 23। ਹੂੰ। ਓਕੇ।
ਤੇ ਹੁਣ ਆਪਾਂ ਇਹਦੀ ਸਾਈਜ਼ ਦੀ ਗੱਲ ਕਰੀਏ, 8.75 ਬਾਈ 7.5 ਸਾਈਜ਼ ਆ, 3 ਬਾਈ 3 ਦਾ ਟੇਬਲ, ਸ਼ੀਸ਼ਾ ਨਾਲ ਮਿਲਣਾ, ਦੋ ਪਫੀਆਂ ਵੀ ਨਾਲ ਆ।
ਹੂੰ। ਓਕੇ।
ਤੇ ਪ੍ਰਾਈਸ ਦੀ ਗੱਲ ਕਰੀਏ, ਸਿਰਫ ਤੇ ਸਿਰਫ 30,000 ਰੁਪਈਆ, 30,000 ਰੁਪਈਆ।
ਲਓ ਵੀ 30,000 ਰੁਪਇਆ।
ਕੁਆਲਿਟੀ ਇੱਕ ਨੰਬਰ ਮਿਲਣੀ ਆ ਤੁਹਾਨੂੰ, ਫੋਮ ਵਗੈਰਾ ਸਾਰੀ 32 ਲੱਗੂਗੀ।
ਠੀਕ। ਠੀਕ ਆ ਜੀ।
ਤੇ ਇਹ 'ਚ ਕਲਰ ਤੁਸੀਂ ਆ ਦੇਖੋ, 30 ਦੀ ਰੇਂਜ 'ਚ ਤੁਹਾਨੂੰ ਸੋਫੇ ਹੋਰ ਵੀ ਬਹੁਤ ਮਿਲ ਜਾਣੇ ਆ।
ਇਹ ਸਾਰੇ 30 30 ਦੇ ਆ ਗਏ। ਠੀਕ।
30,000, ਸ਼ੀਸ਼ਾ ਤੁਸੀਂ 3D ਕਰੋਗੇ, 1000 ਰੁਪਈਆ ਐਕਸਟਰਾ ਆ ਜਾਣਾ ਇਹਦਾ, 31,000 ਦਾ।
ਉਹ 31 ਦਾ ਹੋ ਜਾਊਗਾ। ਠੀਕ ਆ। ਇਹ ਵੀ ਮੰਨ ਲਓ ਤੁਸੀਂ ਡਿਲੀਵਰੀ ਫ੍ਰੀ ਕਰਾ ਸਕਦੇ ਹੋ, ਅਗਸਤ ਮਹੀਨੇ ਦੀ ਆਫਰ ਚੱਲ ਰਹੀ ਹੈ ਨਾ।
ਉਹ ਤੋਂ ਬਾਅਦ 'ਚ ਹਾਂ, ਇਹ 30 ਕਿਲੋਮੀਟਰ ਤੱਕ ਦੀ ਫ੍ਰੀ ਆ ਸ਼ਿਪਿੰਗ।
30 ਕਿਲੋਮੀਟਰ ਤੱਕ।
ਆ ਵੀ ਇਹ 'ਚ ਡਬਲ ਕਲਰ 'ਚ ਬਣਿਆ ਹੋਇਆ, ਠੀਕ ਹੈ ਜੀ।
ਓਕੇ।
ਤੇ ਇਹ ਵੀ ਪ੍ਰਾਈਸ ਸਿਰਫ 30,000 ਰੁਪਈਆ।
ਲਓ ਵੀ 30,000 ਦਾ।
ਉਹ ਤੋਂ ਬਾਅਦ ਥੋੜ੍ਹਾ ਜਿਹਾ ਅਪ ਆਊਗਾ ਰੇਟ, ਤੇ ਇਹਦਾ ਵੀ ਸਾਈਜ਼ ਹੈਗਾ 9 ਬਾਈ 8.5, ਠੀਕ ਆ।
ਹਾਂਜੀ। ਠੀਕ ਆ ਜੀ।
ਪ੍ਰਾਈਸ ਦੋ ਇਹਨਾਂ ਕੁਰਸੀਆਂ ਆ ਜਾਣਗੀਆਂ,
ਹਾਂਜੀ। ਅੱਛਾ, ਦੋ ਕੁਰਸੀਆਂ, ਠੀਕ ਆ।
ਇਹ 'ਚ ਦੋ ਚੇਅਰਾਂ ਆ ਜਾਣਗੀਆਂ ਜੀ। ਤੇ ਪ੍ਰਾਈਸ ਹੈਗਾ ਸਾਰੀ ਸੋਫੇ ਦਾ ਇਹ 35,000 ਰੁਪਈਆ।
ਲਓ ਜੀ, 35,000 ਰੁਪਇਆ।
ਲਓ ਵੀ, ਇਹਦੀ 15 ਕਿਲੋਮੀਟਰ ਤੱਕ ਦੀ ਆਪਣੀ ਡਿਲੀਵਰੀ ਫ੍ਰੀ ਹੈ ਨਾ?
15 15 ਜੀ, 40 ਦਾ ਲੈ ਕੇ ਸਾਰੇ ਪੰਜਾਬ 'ਚ।
ਹਾਂ ਜੀ। 40 ਦੀ ਸਾਰੇ ਪੰਜਾਬ 'ਚ।
ਉਦੋਂ ਬਾਅਦ ਕੁਲਟ ਵਾਲਾ ਮਾਡਲ ਆ ਜਾਂਦਾ, ਸਾਰੀ ਕੁਲਟ ਹੋਈ ਹੋਈ ਆ ਤੇ ਬਟਨ ਬੜੇ ਹੋਏ ਆ, ਸਾਰੀ ਫਿਨਿਸ਼ਿੰਗ ਦੇਖੋ ਕਿੰਨੀ ਘੈਂਟ ਆ।
ਹਾਂਜੀ।
ਤੇ ਪ੍ਰਾਈਸ ਦੀ ਗੱਲ ਕਰੀਏ ਸਿਰਫ ਤੇ ਸਿਰਫ 60,000 ਰੁਪਈਆ।
ਲਓ ਵੀ, 60,000 ਰੁਪਇਆ।
ਸਾਰਾ ਹੈਵੀ ਹੈਵੀ ਵਾਲਾ ਸਾਰਾ ਸੋਫਾ ਬਣਿਆ ਹੋਇਆ। ਸਾਈਜ਼ ਘੇਰੂਗਾ 10 ਬਾਈ 12।
ਠੀਕ ਆ, ਠੀਕ ਠੀਕ ਆ। ਓਕੇ ਓਕੇ, ਹਾਂਜੀ।
ਜਿਹੜਾ ਆਪਾਂ ਪਹਿਲਾਂ ਸੋਫਾ ਦਿਖਾਇਆ, ਉਹਦੇ ਨਾਲ ਦਾ ਸੋਫਾ ਕਲਰ ਚੇਂਜ ਆ, ਡਬਲ ਕਲਰ 'ਚ ਬਣਿਆ ਹੋਇਆ ਵੀ।
ਠੀਕ ਆ ਜੀ।
ਤੇ ਸਾਈਜ਼ 7 ਬਾਈ 6 ਸਾਈਜ਼ ਆ, ਨਾਲ ਟੇਬਲ 2.5 ਬਾਈ 2.5 ਦਾ, ਗੋਲਡਨ ਪਾਵੇ ਲੱਗੇ ਆ ਤੇ ਗੋਲਡਨ ਜਿਹੀ ਫੈਬਰਿਕ ਲੱਗਿਆ ਤੇ ਪ੍ਰਾਈਜ਼ 19,000 ਰੁਪਈਆ।
ਓਕੇ। 19,000 ਰੁਪਇਆ, ਠੀਕ ਆ ਜੀ।
ਸਿੰਗਲ ਕਲਰ 'ਚ ਤੁਹਾਨੂੰ ਆ ਗ੍ਰੇ ਮਿਲ ਜੂਗਾ।
ਓਕੇ।
ਡਿਜ਼ਾਈਨ ਆਰਮ ਦਾ ਕੋਈ ਕੋਈ ਵੀ ਚੇਂਜ ਕਰਵਾ ਸਕਦੇ ਹੋ ਉਰੋਂ।
ਠੀਕ ਆ।
ਠੀਕ ਆ, ਆਰਮ ਨਹੀਂ ਪਸੰਦ ਕੋਈ ਹੋਰ ਲਵਾ ਸਕਦੇ ਹੋ।
ਹੂੰ ਹੂੰ
ਸਾਰੀ ਵਰਕ ਬਹੁਤ ਵਧੀਆ, ਭਰਾਈ ਬਹੁਤ ਵਧੀਆ ਹੋਈ ਹੈ ਫੋਮ ਦੀ।
ਹੂੰ ਸਹੀ ਗੱਲ ਆ।
ਤੇ ਟੇਬਲ ਮਿਲ ਜੂਗਾ ਇਹ 'ਚ 2 ਬਾਈ 4 ਦਾ, ਦੋ ਪਫੀ।
ਓਕੇ।
ਤੇ ਪ੍ਰਾਈਸ ਸਿਰਫ 23,000 ਰੁਪਈਆ।
ਲਓ ਜੀ, ਸਿਰਫ 23,000 ਰੁਪਇਆ।
ਹਾਂਜੀ। ਉਹ ਤੋਂ ਬਾਅਦ 'ਚ ਇੱਧਰ ਹੀ ਆਹ ਕਿਹੜਾ ਇਹ ਤੇ ਮਾਰ ਦਿੰਦੇ ਆ।
ਉੱਧਰ ਦਿਖਾ ਦਿੰਦੇ ਹਾਂ ਚੱਲ।
ਮੰਨ ਲਓ ਕਸਟਮਰ ਕਹਿੰਦਾ ਸਿੰਗਲ ਕਲਰ 'ਚ ਲੈਦਰ ਸਵੈਟ ਚਾਹੀਦਾ, ਤਾਂ ਇਹਦਾ ਸਾਈਜ਼ 9 ਬਾਈ 7.5, ਟੇਬਲ, ਦੋ ਪਫੀ, ਪ੍ਰਾਈਸ ਸਿਰਫ 30,000 ਰੁਪਈਆ।
ਹਾਂਜੀ। ਠੀਕ ਆ। ਲਓ ਵੀ, ਸਿਰਫ 30,000 ਰੁਪਏ ਦਾ।
ਫਾਈਨਾਂਸ ਹਰੇਕ ਸੋਫਾ ਹੋ ਜਾਊਗਾ।
ਠੀਕ ਆ ਜੀ।
ਤੇ ਉਸ ਤੋਂ ਬਾਅਦ ਚੋਂ ਬਲੈਕ ਤੇ ਗ੍ਰੇ ਚ ਬਣਿਆ ਹੋਇਆ, 33,000 ਦੀ ਰੇਂਜ 'ਚ ਆ। ਗੋਲਡਨ ਪਾਵੇ ਲੱਗੇ ਹੋਏ, 3 ਬਾਈ 3 ਦਾ ਟੇਬਲ, ਆਰਮ ਤੇ ਡਿਜ਼ਾਈਨ ਹੋਇਆ ਹੋਇਆ ਇਹਦੇ।
ਠੀਕ ਆ। ਹਾਂਜੀ।
ਤੇ ਡਿਜ਼ਾਈਨਿੰਗ ਤੇ ਡਿਪੈਂਡ ਆ ਤੁਸੀਂ ਕੀ ਰੇਟ ਹੋਣਾ ਸੋਫੇ ਦਾ।
ਹੂੰ ਹੂੰ
ਬਾਕੀ ਤੁਹਾਡੇ ਸਾਈਜ਼ ਦੇ ਹਿਸਾਬ ਨਾਲ ਵੀ, ਰੂਮ ਦੇ ਹਿਸਾਬ ਨਾਲ ਬਣ ਜਾਣਾ ਸੋਫਾ।
ਸਹੀ ਗੱਲ ਆ ਜੀ।
ਇਹ ਡਬਲ ਕਲਰ ਲੈਦਰ ਸਵੈਟ 'ਚ ਬਣਿਆ, ਕਰੀਮ ਤੇ ਗ੍ਰੇ ਆ ਇਹ 'ਚ।
ਓਕੇ।
3 ਬਾਈ 3 ਦਾ ਟੇਬਲ, ਟੇਬਲ ਤੇ ਬਟਨ ਮੜੇ ਹੋਏ ਆ, ਕਾਰਨਰ 'ਚ ਵੀ ਬਟਨ ਬਟਨ ਮੜ ਕੇ ਐਂ ਚੰਗੀ ਤਰ੍ਹਾਂ ਲਾਏ ਹੋਏ ਆ।
ਹੂੰ।
ਤੇ ਇਹ 'ਚ ਆਪਾਂ ਨਾ ਗੋਲਡਨ ਪਾਵੇ ਨਹੀਂ ਲਾਏ ਹੈਗੇ, ਇਹ 'ਚ ਲਾਏ ਆ ਬਲੈਕ ਪਾਵੇ।
ਠੀਕ ਆ ਜੀ। ਇਹਦਾ ਕੀ ਰੇਟ ਆ ਜੀ?
ਤੇ ਹਜੇ ਥੋੜ੍ਹਾ ਜਿਹਾ ਕੰਮ ਰਹਿੰਦਾ ਉਰੇ ਹੈ ਨਾ, ਆਰਮ ਤੇ ਗੋਲਡਨ ਦੇ ਠੀਪੇ ਲੱਗਣੇ ਆ ਹਜੇ ਉਹ ਹਾਂ, ਉਰੇ ਗੋਲਡਨ ਦਾ ਵਰਕ ਹੋਣਾ।
ਹੂੰ। ਇਹ ਆਹ ਚੀਜ਼ 'ਤੇ? ਠੀਕ ਆ ਜੀ। ਓਕੇ।
ਤੇ ਪ੍ਰਾਈਸ ਹੈਗਾ ਜੀ 36,000 ਰੁਪਏ ਦਾ।
ਲਓ ਜੀ, 36,000 ਦਾ।
ਤੇ ਉਦੋਂ ਬਾਅਦ ਜੋ ਆ ਜਾਂਦੇ ਆ, ਕਸਟਮਰ ਕਹਿੰਦੇ ਆ ਜੀ 5 ਸੀਟਰ ਚਾਹੀਦੇ ਆ।
ਓਕੇ।
5 ਸੀਟਰ ਦੀ ਰੇਂਜ 'ਚ ਆਏ ਦਿਖਾਉਂਦੇ ਆ ਆਪਾਂ। 5 ਸੀਟਰ ਵਿਦ ਟੇਬਲ ਗਲਾਸ ਨਾਲ 18,000 ਰੁਪਏ ਪ੍ਰਾਈਸ ਆ ਉਹਦਾ, ਬਲੈਕ ਤੇ ਗ੍ਰੇ ਦਾ।
ਲਓ ਵੀ, ਠੀਕ ਆ, ਠੀਕ ਆ, ਠੀਕ ਆ,
18,000 ਟੇਬਲ ਸ਼ੀਸ਼ਾ ਨਾਲ।
ਠੀਕ ਆ।
ਉਦੋਂ ਬਾਅਦ ਪਿੱਲੋ ਵਾਲੇ ਆਏ ਨੇ ਆਹ ਪੀਸ, ਇਹ ਵੀ 5 ਸੀਟਰ ਟੇਬਲ ਪਿੱਲੋ ਸ਼ੀਸ਼ਾ ਨਾਲ।
ਹੂੰ ਹੂੰ ਇਹ ਵੀ 5 ਸੀਟਰ ਚ ਆ ਗਿਆ ਨਾ ਜੀ? ਓਕੇ।
ਇਹ 20,000 ਦੀ ਰੇਂਜ 'ਚ ਆ, 20,000 ਦੀ ਰੇਂਜ 'ਚ ਆ।
ਇਹ 20,000 ਦਾ, ਠੀਕ ਆ ਜੀ।
ਆਹ ਵੀ 18,000 ਦੀ ਰੇਂਜ 'ਚ ਆ ਸੋਫਾ 5 ਸੀਟਰ।
ਹਾਂਜੀ।
ਤੇ ਕਸਟਮਰ ਨੂੰ 9 ਸੀਟਰ ਸੋਫਾ ਚਾਹੀਦਾ, 3 2 2 ਟੇਬਲ ਤੇ ਦੋ ਪਫੀ, ਇਹਦਾ ਪ੍ਰਾਈਸ ਹੈਗਾ ਜੀ 36,000 ਰੁਪਈਆ।
ਓਕੇ। ਲਓ ਜੀ, 36,000 ਰੁਪਇਆ।
ਇੱਕ 5 ਸੀਟਰ ਆ ਮਿਲ ਜੂਗਾ 21,000 ਦਾ, ਨਾਲ ਟੇਬਲ ਸ਼ੀਸ਼ਾ ਹਰੇਕ ਦੇ ਨਾਲ ਆ ਸਾਡਾ।
ਓਕੇ, ਆਹ 21,000 ਦਾ ਜੀ। ਠੀਕ ਆ ਜੀ।
ਇਹ 21,000 ਦਾ।
ਆਹ ਚੀਜ਼ ਮੈਂ ਨਵੀਂ ਬਣੀ ਐਤਕੀ ਹੈ ਜੀ।
ਇਹ ਨਵੀਂ ਬਣੀ ਹੈ ਜੀ, ਚੇਅਰਾਂ ਵਾਲਾ ਮਹਾਰਾਜ ਬਣਦਾ ਸੇਲ ਹੋ ਜਾਂਦਾ, ਨਾਲੇ ਵੀ 2 ਦਿਨ ਹੋਏ ਆ ਇਹ ਬਣੇ ਨੂੰ।
ਲਓ ਜੀ। ਓਕੇ।
4 ਫੁੱਟ ਦੀ ਚੇਅਰ ਆ ਤੇ ਲੈਦਰ ਸਵੈਟ ਕੱਪੜਾ ਲੱਗਿਆ, ਬਟਨ ਵਗੈਰਾ ਮੜੇ ਹੋਏ ਆ ਸਾਰੇ ਇਹ 'ਚ।
ਓਕੇ।
ਆਹ ਦੇਖੋ ਗੋਲਡਨ ਦਾ ਤੇ ਟੇਬਲ ਤੇ ਵੀ ਵਰਕ ਹੋਇਆ ਆ ਤੇ ਫੋਮ ਬਹੁਤ ਲੱਗੀ ਹੋਈ ਆ ਇਹ 'ਚ।
ਹੂੰ ਹੂੰ ਸਹੀ ਗੱਲ ਆ।
ਤੇ ਆਹ ਦੇਖੋ ਸਾਈਡ ਤੇ ਵੀ ਡਿਜ਼ਾਈਨ ਆ ਹਰੇਕ ਚੀਜ਼ ਤੇ।
ਸਹੀ ਗੱਲ ਆ।
ਹਰੇਕ ਤੇ ਪਫੀ ਤੇ ਵੀ ਡਿਜ਼ਾਈਨ ਆ, ਟੇਬਲ ਤੇ ਵੀ ਫੋਮ ਲੱਗਦੀ ਹੈ। ਇਹ ਡਿਜ਼ਾਈਨ ਹੈ ਨਾ ਫੋਮ ਤੇ ਪੈਂਦੇ ਆ।
ਠੀਕ ਆ, ਠੀਕ ਆ।
ਠੀਕ ਹੈ ਜੀ। ਤੇ ਕਸਟਮਰ ਕਹਿੰਦੇ ਆ ਪਿੱਲੋਆਂ ਤੇ ਤੁਸੀਂ ਆ ਡਿਜ਼ਾਈਨਿੰਗ ਪਾ ਦਿਓ।
ਹੂੰ।
ਪਿੱਲੋ ਤੇ ਵੀ ਫੋਮ ਪੈਂਦੀ ਆ ਪਹਿਲਾਂ, ਫੋਮ ਦੇ ਉੱਪਰ ਹੈ ਨਾ ਸਿਲਾਈ ਹੁੰਦੀ ਆ, ਫਿਰ ਉਹ ਬਰਫੀ ਦੇ ਡਿਜ਼ਾਈਨ ਬਣਦੇ ਆ ਕੋਈ ਵੀ ਤਿਆਰ ਕਰ।
ਓਕੇ। ਠੀਕ ਆ, ਠੀਕ ਆ।
ਤੇ ਪ੍ਰਾਈਸ ਸੋਫੇ ਦਾ ਸਾਰੇ ਦਾ ਹੈਗਾ 50,000 ਰੁਪਈਆ।
50,000 ਲਓ ਜੀ।
ਸ਼ਿਪਿੰਗ ਬਿਲਕੁਲ ਫ੍ਰੀ ਦੇਵਾਂਗੇ ਆ ਸੋਫੇ ਦੇ ਆਪਾਂ ਸਾਰੇ ਪੰਜਾਬ 'ਚ।
ਠੀਕ ਆ ਜੀ, ਸ਼ਿਪਿੰਗ ਫ੍ਰੀ ਆ, ਪ੍ਰਾਈਜ਼ 50,000।
ਹਾਂ,
ਬਾਕੀ ਕੁਆਲਿਟੀ ਵਾਈਜ਼ ਜੇ ਗੱਲ ਕਰੀਏ, ਕੁਆਲਿਟੀ ਨਾਲ ਇਹਨਾਂ ਨੇ ਕਿਤੇ ਵੀ ਕੰਪਰੋਮਾਈਜ਼ ਨਹੀਂ ਕੀਤਾ ਹੋਇਆ।
ਕੁਆਲਿਟੀ ਡਾਊਨ ਕਰਕੇ ਕੋਈ ਵੀ ਸੋਫਾ ਬਣਾਉਣਾ ਰੇਟ ਘੱਟ ਜਾਣਾ।
ਹਾਂ। ਹੂੰ।
ਰੇਟ ਇਹ ਨਾ ਦੇਖਿਆ ਕਰੋ ਉੱਥੇ ਸਸਤਾ ਮਿਲਦਾ ਪਿਆ, ਸਾਡੀ ਖੁਦ ਦੀ ਮੈਨੂਫੈਕਚਰਿੰਗ, ਅਸੀਂ ਵੀ ਸਸਤਾ ਦੇ ਦਾਂਗੇ।
ਸਹੀ ਗੱਲ ਆ। ਹੂੰ ਹੂੰ।
ਮਤਲਬ ਕੁਆਲਿਟੀ ਡਾਊਨ ਕਰਕੇ ਕਰਨੀ ਪੈਣੀ ਆ, ਉੱਦਾਂ ਨਹੀਂ ਹੋਣੀ।
ਸਹੀ ਗੱਲ ਆ।
ਤੇ ਆਹ ਵੀ ਖੁੱਲ੍ਹਾ ਡੁੱਲਾ ਸੋਫਾ ਦੇਖੋ, ਤੇ ਨਾਲ ਇਹ 'ਚ ਰੂਮ ਚੇਅਰਾਂ ਨੇ।
ਓਕੇ। ਆਹ ਚੇਅਰਾਂ ਆ ਗਈਆਂ ਇਹਦੇ 'ਚ ਹਨਾ।
ਆਹ ਜਿਹੜੀਆਂ ਚੇਅਰਾਂ ਨੇ ਸਾਰੀਆਂ ਟਾਹਲੀ 'ਚ ਬਣੀਆਂ ਹੋਈਆਂ ਨੇ, ਪਿੱਛੇ ਦੇਖ ਕੇ।
ਠੀਕ ਆ, ਟਾਹਲੀ 'ਚ ਬਣੀ ਹੋਈ ਹੈ ਚੇਅਰ। ਹਾਂਜੀ।
ਤੇ ਪ੍ਰਾਈਸ ਦੀ ਗੱਲ ਕਰੀਏ ਸਿਰਫ 50,000 ਰੁਪਏ ਪ੍ਰਾਈਸ ਇਹਦਾ।
ਲਓ ਜੀ, 50।
42 ਬਾਈ 42 ਦਾ ਟੇਬਲ ਮਿਲੂਗਾ ਨਾਲ।
ਠੀਕ ਆ।
ਇੱਕ ਆਹ ਬਹੁਤ ਨਵੀਂ ਚੀਜ਼ ਹੈ,
ਆਹ ਥੋੜ੍ਹਾ ਲਗਜ਼ਰੀ ਫੀਲ ਵਾਲੀ ਆ ਗਈ ਹੈ ਨਾ।
ਹਾਂ ਨਵਾਂ ਨਵਾਂ ਡਿਜ਼ਾਈਨ ਆ ਇਹ, ਤੇ ਪਾਲਿਸ਼ ਹੋਈ ਹੋਈ ਹੈ ਸਾਰੀ ਇਹਨੂੰ।
ਓਕੇ। ਠੀਕ ਆ।
ਕੱਪ ਹੋਲਡਰ ਆ ਗਏ ਦੋ ਉਰੇ ਆਰਮ ਦੇ ਵਿੱਚ।
ਹੂੰ।
ਆਰਮ ਦੇਖੋ 10-12 ਇੰਚੀ ਦੀ ਆਰਮ ਆ ਜਾਂਦੀ ਹੈ ਇਹ 'ਚ, ਤੇ ਸਾਰਾ ਗੋਲਡਨ ਦਾ ਵਰਕ ਹੋਇਆ ਹੋਇਆ ਸਾਰੇ ਸੋਫੇ ਤੇ ਆਹ।
ਓਕੇ।
ਤੇ ਇਹਦੀ ਪਿੱਲੋ ਦੀ ਲੋੜ ਨਹੀਂ ਗੀ, ਇਹ 'ਚ ਆਪਾਂ ਫੋਮ ਆਲਰੇਡੀ ਐਡ ਕੀਤੀ ਹੋਈ ਆ, ਉਰੀ ਫਿਕਸ ਗੱਦੀ ਕੀਤੀ ਹੋਈ ਆ।
ਹੂੰ। ਠੀਕ ਆ।
ਤੇ ਨਾਲ ਟੇਬਲ ਆ ਗਿਆ, ਇਹ 'ਚ ਪਫੀ ਆ ਗਈ, ਦੋ ਚੇਅਰਾਂ ਵੀ ਐਡ ਆ।
ਠੀਕ ਆ ਜੀ।
ਠੀਕ ਹੈ, ਇਹ 'ਚ ਆਣਾ ਕੱਪ ਹੋਲਡਰ ਵੀ ਆ ਨਾਲ,
ਆਹ ਚੇਅਰਾਂ ਆ ਗਈਆਂ ਦੋ ਹਨਾ। ਓਕੇ।
ਸਟੋਰੇਜ ਆ ਗਈ, ਕੱਪ ਹੋਲਡਰ ਦੋ ਇਹ 'ਚ ਲਾਤੇ, ਦੋ ਦੋ ਆਰਮ ਤੇ ਆ ਗਏ।
ਹੂੰ ਹੂੰ।
ਤੇ ਪ੍ਰਾਈਸ ਹੈਗਾ ਸਿਰਫ ਸਾਰੇ ਸੋਫੇ ਦਾ 48,000 ਰੁਪਈਆ।
ਲਓ ਜੀ, 48,000 ਰੁਪਏ ਦਾ ਤੁਹਾਨੂੰ ਆਹ ਸੋਫਾ ਮਿਲ ਜਾਣਾ।
ਹਾਂ, ਬਹੁਤ ਖੁੱਲ੍ਹਾ ਡੁੱਲਾ ਸੋਫਾ, ਕਲਰ ਵੀ ਬਹੁਤ ਘੈਂਟ ਲੱਗਿਆ ਹੋਇਆ ਇਹਨੂੰ।
ਇਹਦਾ ਲਗਜ਼ਰੀ ਮਤਲਬ ਗੱਡੀ ਵਾਲੇ ਫੀਲ ਦਿੰਦਾ।
ਹਾਂ, ਤੇ ਕਸਟਮਰ ਇੱਕ ਛੋਟਾ ਸੋਫਾ ਮੰਗਦਾ ਜੀ, ਸਾਨੂੰ ਕੁਲਟ ਵਗੈਰਾ ਮੜੀ ਹੋਵੇ ਤਾਂ। ਬਟਨ ਦੇਖੋ ਕਿੰਨੇ ਮੜੇ ਹੋਏ ਆ, ਡਿਜ਼ਾਈਨਿੰਗ ਦੇਖੋ, ਫੈਬਰਿਕ ਦੇਖੋ ਕਿੰਨਾ ਵਧੀਆ ਲੱਗਿਆ, ਲੈਦਰ ਸਵੈਟ।
ਹਾਂਜੀ। ਓਕੇ।
ਤੇ ਵਰਕ ਟਾਈਮ ਬਹੁਤ ਲੱਗਦਾ ਸੋਫਾ ਬਣਾਉਣ ਨੂੰ, ਤੇ ਉਰੇ ਵੀ ਸਾਰੀ ਫਾਈਬਰ ਪਈ ਹੁੰਦੀ ਆ।
ਹੂੰ, ਸਹੀ ਗੱਲ ਆ। ਬਾਕੀ ਡਿਜ਼ਾਈਨ ਵਗੈਰਾ ਹਨਾ।
ਹਾਂ, ਤੇ ਇਹ ਲੱਕੜ ਤੇ ਨਹੀਂ ਹੋਇਆ, ਦੇਖੋ ਤੁਸੀਂ ਦੱਬ ਕੇ ਤੁਹਾਨੂੰ ਪਤਾ ਲੱਗੂਗਾ, ਫੀਲ ਆਊਗਾ ਕਿ ਹਾਂ ਫੋਮ ਵਰਕ ਹੋਇਆ ਹੋਇਆ, ਵਧੀਆ ਕੰਮ ਹੋਇਆ ਹੋਇਆ ਦੇਖੋ।
ਹੂੰ ਹੂੰ, ਸਹੀ ਗੱਲ ਆ। ਸਹੀ ਗੱਲ ਆ ਜੀ।
ਤੇ ਪ੍ਰਾਈਸ ਸਾਰੇ ਸੋਫੇ ਦੇ ਨਾਲ ਟੇਬਲ ਦੋ ਪਫੀ ਪਾ ਕੇ ਸਰ 35,000 ਰੁਪਏ।
ਲਓ ਜੀ, 35,000 ਰੁਪਏ ਦਾ।
ਇਹ ਤੋਂ ਬਾਅਦ ਚੋਂ ਗੱਲ ਕਰੀਏ 9 ਬਾਈ 7.5 ਸਾਈਜ਼, ਗੋਲਡਨ ਪਾਵੇ, 3 ਬਾਈ 3 ਦਾ ਟੇਬਲ, ਦੋ ਪਫੀ, ਤੇ ਪ੍ਰਾਈਸ ਸਾਰੇ ਸੋਫੇ ਦਾ ਹੈਗਾ 32,000 ਰੁਪਈਆ।
ਠੀਕ ਆ। ਹੂੰ। ਲਓ ਜੀ, 32,000 ਰੁਪਏ। ਬਾਕੀ ਹਰ ਇੱਕ 'ਤੇ ਦੱਸਿਆ ਹੁੰਦਾ ਪ੍ਰਾਈਜ਼ ਇਹਨਾਂ ਦਾ, ਬਜਾਜ ਕਾਰਡ ਵੀ ਤੁਹਾਡਾ ਬਣਿਆ ਹੋਇਆ ਨਾ ਤੁਸੀਂ।
ਸਾਰੇ ਬਜਾਜ ਕਾਰਡ ਕਰਾਉਣਾ, ਸਾਰਿਆਂ ਰੇਟ ਦੱਸਿਆ ਹੋਇਆ।
ਹਾਂ, ਇਹਦੀ ਹੈਗੀ ਡਾਊਨ ਪੇਮੈਂਟ 3750 ਰੁਪਏ, 4200 ਦੀ 8 ਕਿਸ਼ਤਾਂ ਬਣਨਗੀਆਂ, 4250 ਰੁਪਏ ਦੀਆਂ, ਸੋਰੀ।
ਆ ਗਿਆ ਸਭ ਤੋਂ ਟੌਪ ਦਾ ਫੈਬਰਿਕ ਦੇ ਹਿਸਾਬ ਨਾਲ ਰੇਟ ਆ ਜਾਂਦਾ।
ਓਕੇ।
ਇਹ 'ਚ ਫੈਬਰਿਕ ਲੈਦਰ ਸਵੈਟ ਤੋਂ ਵੀ ਉੱਪਰ ਦਾ ਲੱਗਿਆ ਹੋਇਆ।
ਓਕੇ।
ਠੀਕ ਹੈ, ਇਹ 'ਚ 2 ਸੀਟਰ ਕਾਰਨਰ, 3 ਸੀਟਰ, ਨਾਲ ਟੇਬਲ ਤੇ ਨਾਲ ਦੋ ਕੁਰਸੀਆਂ, ਤੇ ਸਾਰੇ ਸੋਫੇ ਦਾ ਪ੍ਰਾਈਸ ਹੈਗਾ 40,000 ਰੁਪਈਆ।
ਹੂੰ। ਲਓ ਜੀ, 40,000 ਰੁਪਏ ਦਾ।
ਬਾਕੀ ਕਲਰ। ਹਾਂਜੀ।
ਇੱਕ ਆਹ ਦੇਖੋ ਜੀ, 9 ਬਾਈ 9 ਚ ਆਊਗਾ।
ਓਕੇ।
ਤੇ ਡਿਜ਼ਾਈਨ ਦੇਖੋ, ਫੈਬਰਿਕ ਦੇਖੋ ਪਹਿਲਾਂ ਕਿੰਨਾ ਵਧੀਆ ਲੱਗਿਆ ਡਿਜ਼ਾਈਨ। ਕਲਰ ਮੈਚਿੰਗ ਕਰਕੇ ਲੱਗਿਆ ਹੋਇਆ। ਆਰਮ ਡਿਜ਼ਾਈਨ ਦੇਖੋ ਕਿੰਨੀ ਗਲਾਈ ਚ ਬਣੀ ਹੋਈ ਹੈ ਇਹ।
ਸਹੀ ਗੱਲ ਆ।
ਤੇ ਨਾਲ 3 ਬਾਈ 3 ਦਾ ਟੇਬਲ ਆ, ਦੋ ਪਫੀਆਂ ਨੇ, ਗੋਲਡਨ ਪਾਵੇ ਤੇ ਪ੍ਰਾਈਸ ਸਿਰਫ 33,000 ਰੁਪਈਆ।
ਠੀਕ ਆ। ਲਓ ਜੀ, 33,000 ਰੁਪਏ ਦਾ ਮਿਲ ਜਾਣਾ ਤੁਹਾਨੂੰ ਇਹ। ਠੀਕ ਆ ਜੀ।
ਉਸ ਤੋਂ ਬਾਅਦ ਚੋਂ ਆ ਗਿਆ ਜੀ 9 ਬਾਈ 8 ਸਾਈਜ਼ ਆ।
ਓਕੇ।
ਤੇ ਇਹਦਾ ਵੀ ਪ੍ਰਾਈਸ ਸਾਰੇ ਸੋਫੇ ਦਾ 30,000 ਰੁਪਈਆ।
ਲਓ ਜੀ, 30,000 ਦਾ।
ਕਸਟਮਰ ਕਹਿੰਦੇ ਕੁਆਲਿਟੀ, ਕੁਆਲਿਟੀ ਮਿਲਣੀ ਹੈ। ਡੇਕ ਦਾ ਫਰੇਮ, 32 ਡੈਕਸ ਦੀ ਸੁਪਰ ਦਾ ਮਾਲ ਹੋਊਗਾ ਇਹ।
ਹਾਂਜੀ। ਠੀਕ ਆ।
ਪਾਵੇ ਤੁਸੀਂ ਗੋਲਡਨ ਲਵਾਉਣੇ ਆ, ਬਲੈਕ ਲਵਾਉਣੇ ਆ, ਤੁਹਾਡੀ ਚੁਆਇਸ ਆ।
ਉਹ ਆਪਦੀ ਚੁਆਇਸ ਆ ਨਾ।
ਰੇਟ ਉਸ ਹਿਸਾਬ ਨਾਲ ਹਰੇਕ ਸੋਫੇ ਦਾ ਅਸੀਂ ਲਾਇਆ ਹੋਇਆ। ਕਿਸੇ 'ਚ 2000 ਵੱਧ ਜਾਣਾ, ਕਿਸੇ 'ਚ ਘੱਟ ਜਾਣਾ।
ਠੀਕ ਹੈ। ਠੀਕ ਆ ਜੀ।
ਠੀਕ ਆ। ਜੇ ਤੁਸੀਂ ਇਹਨੂੰ ਪਾਵੇ ਤੁਸੀਂ ਲਵਾਤੇ ਗੋਲਡਨ ਤਾਂ 32,000 ਦਾ, ਜਿਵੇਂ ਹੁਣ ਪਲਾਸਟਿਕ ਪਾਵੇ 'ਚ ਪਿਆ ਤਾਂ 30,000 ਦਾ।
ਠੀਕ ਆ। ਹੂੰ ਹੂੰ ਇਹ 30,000 ਦਾ।
ਜਿਨ੍ਹਾਂ ਦੇ ਰੇਟ 32 32 ਸੀਗੇ, ਉਹਨਾਂ ਨੇ ਪਲਾਸਟਿਕ ਪਾਵੇ ਲਾਤੇ ਤਾਂ ਰੇਟ 30 ਹੋ ਜਾਣਾ।
ਉਹੀ ਮਤਲਬ ਡਾਊਨ ਹੋ ਜਾਣਾ ਉਹਨਾਂ ਹੀ। ਠੀਕ ਆ।
ਹਾਂ, ਉਹ ਤੋਂ ਬਾਅਦ ਚੋਂ ਆ ਗਿਆ ਜੀ, ਸਾਈਜ਼ ਹੋ ਗਿਆ ਜੀ 7.5 ਬਾਈ 8.5।
ਓਕੇ।
ਤੇ ਲੈਦਰ ਸਵੈਟ ਕੱਪੜਾ ਲੱਗਿਆ ਡਬਲ ਕਲਰ 'ਚ, ਟੇਬਲ 4 ਬਾਈ 2 ਦਾ, ਨਾਲ ਇਹਦੇ ਡਿਵਾਈਡਰ ਬਣਿਆ ਹੋਇਆ 2 ਪੀਸ, ਤੇ ਪ੍ਰਾਈਸ ਸੇਮ 33,000 ਰੁਪਈਆ।
ਹਾਂਜੀ। ਠੀਕ ਆ। ਲਓ ਵੀ, 33,000 ਰੁਪਏ ਦਾ।
ਤੇ ਇੱਕ ਆ ਗਿਆ ਜੀ ਨਾਲ 9 ਬਾਈ 9 ਸਾਈਜ਼ ਆ, 2 ਸੀਟਰ, 42 ਬਾਈ 42 ਦਾ ਟੇਬਲ ਤੇ ਲੈਦਰ ਸਵੈਟ ਕੱਪੜਾ।
ਹਾਂਜੀ। ਠੀਕ ਆ।
ਕੱਪੜਾ ਤੁਸੀਂ ਆਰਡਰ ਤੇ ਚੇਂਜ ਕਰਵਾ ਸਕਦੇ ਹੋ।
ਹਾਂਜੀ। ਠੀਕ ਆ ਜੀ।
ਸੀਟ ਵਧਾਉਣੀ ਘਟਾਉਣੀ ਉਹ ਵੀ ਹੋ ਜੂਗੀ ਕੋਈ ਵੀ ਸੋਫੇ 'ਚ।
ਓਕੇ।
ਤੇ ਆਹ ਸੋਫੇ ਦਾ ਪ੍ਰਾਈਸ ਦੀ ਗੱਲ ਕਰੀਏ 42,000 ਰੁਪਈਆ।
ਲਓ ਵੀ, 42,000 ਰੁਪਇਆ।
ਇੱਕ ਆਂਦਾ ਮਹਾਰਾਜਾ ਲੁੱਕ 'ਚ ਆ ਦੇਖੋ ਸੋਫਾ,
ਲਓ ਵੀ, ਆਹ ਆ ਗਿਆ ਮਹਾਰਾਜਾ। ਇਹ ਨਵਾਂ ਐਡ ਆ ਨਾ ਜੀ?
ਇਹ ਨਵਾਂ ਡਿਜ਼ਾਈਨ ਆ ਜੀ।
ਓਕੇ।
ਇਹ 'ਚ ਤੁਸੀਂ ਫੈਬਰਿਕ ਵਗੈਰਾ ਚੇਂਜ ਕਰਵਾ ਸਕਦੇ ਹੋ, ਫਲਾਵਰ ਦਾ ਫੈਬਰਿਕ ਚੇਂਜ ਕਰਵਾ ਸਕਦੇ ਹੋ।
ਓਕੇ।
ਇਹ 3+2+2 ਨਾਲ ਟੇਬਲ, 3D glass, ਨਾਲ 2 ਸੀਟਰ ਡਿਵਾਈਡਰ।
ਓਕੇ।
ਸਾਰੇ ਪੰਜਾਬ 'ਚ ਸ਼ਿਪਿੰਗ ਫ੍ਰੀ ਆ। ਕੁਆਲਿਟੀ ਇੱਕ ਨੰਬਰ ਤੇ 90,000 ਰੁਪਏ ਪ੍ਰਾਈਜ਼ ਹੈ ਇਹਦਾ।
ਓਕੇ। ਲਓ ਵੀ, 90,000 ਦਾ ਮਹਾਰਾਜਾ ਤੁਹਾਨੂੰ ਸੋਫਾ ਬਾਈ ਉਹਨਾਂ ਦੇਣਾ, ਡਿਲੀਵਰੀ ਫ੍ਰੀ ਕਰਤੀ।
ਡਿਲੀਵਰੀ ਫ੍ਰੀ ਹੈ ਸਾਰੇ ਪੰਜਾਬ 'ਚ ਤੇ ਕੁਆਲਿਟੀ ਇੱਕ ਨੰਬਰ ਆ।
ਹੂੰ ਹੂੰ
ਫੈਬਰਿਕ ਚੇਂਜ ਕਰਵਾ ਲਓ, ਹਫਤੇ 10 ਦਿਨ ਦਾ ਟਾਈਮ ਦੇ ਦਿਓ, ਤਿਆਰ ਹੋ ਜਾਊਗਾ ਸੋਫਾ।
ਠੀਕ ਆ ਜੀ। ਲਓ ਜੀ।
ਤੇ ਆਪਾਂ ਤੁਹਾਨੂੰ ਜਿੰਨੇ ਵੀ ਸੋਫੇ ਦਿਖਾਏ ਆ, ਸਾਰੇ ਕੁਆਲਿਟੀ ਇੱਕ ਨੰਬਰ ਆ।
ਠੀਕ ਆ ਜੀ।
ਕਿਸੇ ਵੀ ਸੋਫੇ ਦਾ ਤੁਸੀਂ ਕੋਈ ਰੇਟ ਘਟਾਉਣਾ, 30 ਵਾਲਾ ਸੋਫਾ 25, 22, 23 ਹਜ਼ਾਰ 'ਚ ਵੀ ਤਿਆਰ ਹੋਣਾ, ਉਹ ਕੁਆਲਿਟੀ ਡਾਊਨ ਕਰਕੇ ਆਰਡਰ ਤੇ ਤਿਆਰ ਹੋਊਗਾ।
ਠੀਕ ਆ ਜੀ।
ਇਹ ਨਾ ਕਸਟਮਰ ਕਹੇ ਕਿ ਹਾਂ ਤੁਸੀਂ ਆਹ ਸੋਫੇ ਦਾ ਰੇਟ ਦੱਸਿਆ, ਇਹੀ ਸੋਫਾ ਸਾਨੂੰ ਸਸਤਾ ਦੇ ਦਿਓ।
ਓਕੇ ਓਕੇ ਉਹ ਮਤਲਬ ਉਹ ਅਲੱਗ ਤੋਂ ਤਿਆਰ ਹੋਊਗਾ ਉਹ।
ਜੋ ਰੇਟ ਆ ਚੀਜ਼ ਬਣੀ ਹੋਈ ਦਾ, ਉਹ ਰੇਟ 'ਚ ਕੋਈ ਵੀ ਸੋਫਾ ਨਹੀਂ। ਸਾਡੇ ਕੋਲ ਬਹੁਤ ਕਸਟਮਰ ਆਉਂਦੇ ਆ, ਸਾਡਾ ਆਨਲਾਈਨ ਪੇਜ ਵੀ ਬਣਿਆ ਹੋਇਆ ਇੰਦਰ ਗਿੱਲ 1201।
ਓਕੇ। ਹਾਂਜੀ।
ਤੇ ਕਸਟਮਰ ਉਰੇ ਆਉਂਦੇ ਆ ਜੀ, ਸਾਨੂੰ ਤਾਂ 30 ਵਾਲੀ ਚੀਜ਼ 25,000 'ਚ ਦੇ ਦਿਓ, ਆਪਾਂ ਨਹੀਂ ਦੇ ਸਕਦੇ।
ਹੂੰ ਹੂੰ ਸਹੀ ਗੱਲ ਆ।
ਠੀਕ ਹੈ, ਕੁਆਲਿਟੀ ਇੱਕ ਨੰਬਰ।
ਬਾਕੀ ਇਹਦੀ ਕੁਆਲਿਟੀ ਨਾਲ ਕੰਪਰੋਮਾਈਜ਼ ਨਹੀਂ ਕਰਨਾ ਨਾ, ਇੱਕ ਵਾਰੀ ਆ ਵਿਜ਼ਿਟ ਕਰੋ, ਆ ਕੇ ਦੇਖੋ ਚੀਜ਼, ਫਿਰ ਉਦੋਂ ਬਾਅਦ ਚ ਨਾ ਲਓ।
ਹਾਂ,
ਮੇਨ ਗੱਲ ਹੈ ਜਿਹੜੀ, ਆ ਕੇ ਜਦੋਂ ਤੁਸੀਂ ਅੱਖਾਂ ਨਾਲ ਆਪਦੀਆਂ ਦੇਖੋਗੇ, ਤੁਹਾਨੂੰ ਫੀਲ ਹੋਊ ਵੀ ਹਾਂ ਯਾਰ, ਵਾਕਈ ਯਾਰ ਪੈਸੇ ਸਹੀ ਮੰਗ ਰਹੇ।
ਤੁਹਾਨੂੰ ਆਪਾਂ ਚੀਜ਼ ਬਣਦੀ ਦਿਖਾ ਸਕਦੇ ਹਾਂ ਕਿ ਕੀ 'ਚ ਸੋਫੇ ਬਣਦੇ ਆ, ਕਿਹੜੀ ਫਾਰਮ ਲੱਗਦੀ।
ਹਾਂ।
ਤੁਸੀਂ ਸ਼ੋਰੂਮ ਆ ਕੇ ਵਿਜ਼ਿਟ ਕਰੋ, ਤੁਹਾਨੂੰ ਦਿਖਾ ਦਾਂਗੇ।
ਹੂੰ ਹੂੰ
ਤੁਹਾਨੂੰ ਇਹ ਮਾਰਕੀਟ 'ਚ ਕੋਈ ਰੇਟ ਘਟਾਉਂਦਾ, ਤੁਹਾਨੂੰ ਕੁਆਲਿਟੀ ਨਹੀਂ ਦਿਖਾਊਗਾ।
ਹੂੰ
ਆਪਾਂ ਨੂੰ ਜੋ ਚੀਜ਼ ਲੱਗਦੀ ਹੈ, ਸਾਡੇ ਇਹ ਨਹੀਂ ਹੈਗਾ ਜੀ ਸਾਡੇ ਕੋਲ ਫੋਮ ਇੱਕੋ ਹੀ ਪਈ ਆ ਪੂਰੇ ਫੈਕਟਰੀ 'ਚ, ਗੱਡੀਆਂ ਦੀ ਗੱਡੀਆਂ ਪਈਆਂ ਨੇ, ਕੁਆਲਿਟੀ ਇੱਕ ਨੰਬਰ ਮਿਲਣੀ ਆ।
ਹੂੰ ਹੂੰ ਹੂੰ
ਬਸ ਇਹ ਆ, ਤੁਸੀਂ ਆ ਕੇ ਵਿਜ਼ਿਟ ਕਰੋ ਸਾਡੇ ਸ਼ੋਰੂਮ, ਕੁਆਲਿਟੀ ਚੈੱਕ ਕਰੋ, ਫਿਰ ਆਪਦਾ ਆਰਡਰ ਦਿਓ।
ਠੀਕ ਆ ਜੀ। ਹਾਂ, ਬਾਕੀ ਸਕਰੀਨ 'ਤੇ ਨੰਬਰ ਚੱਲਦਾ, ਕੋਈ ਤੁਹਾਡੀ ਇਨਕੁਆਰੀ ਇਹਨਾਂ ਨਾਲ ਗੱਲ ਕਰ ਸਕਦੇ ਹੋ।
ਹੂੰ
ਰਾਣੀਆਂ ਰੋਡ, ਪਿੰਡ ਸੰਗੋਵਾਲ। ਬਾਕੀ ਤੁਸੀਂ ਗੂਗਲ ਮੈਪ ਤੇ ਲੋਕੇਸ਼ਨ ਭਰ ਕੇ ਆ ਸਕਦੇ ਹੋ ਨਾ। ਬਾਕੀ ਫੇਰ ਵੀ ਤੁਹਾਨੂੰ ਕੋਈ ਦਿੱਕਤ ਹੋਈ, ਤੁਸੀਂ ਇਹਨਾਂ ਨਾਲ ਕੰਟੈਕਟ ਕਰ ਸਕਦੇ ਹੋ। ਤੇ ਵੀਡੀਓ ਕਾਲ ਤੇ ਵੀ ਤੁਸੀਂ ਸਾਰਾ ਮੰਨ ਲੈਣਾ ਫਰਨੀਚਰ ਜਿਹੜਾ ਬਾਏ ਕਰਨਾ, ਦੇਖਣਾ ਘਰ ਬੈਠੇ। ਤੁਸੀਂ ਨਹੀਂ ਵਿਜ਼ਿਟ ਕਰ ਸਕਦੇ, ਦੂਰ ਪੈਂਦਾ।
ਹਾਂ, ਬਹੁਤ ਦੂਰੋਂ ਆਉਂਦੇ ਕਸਟਮਰ।
ਹਾਂ, ਉਹ ਤੁਹਾਡੇ ਘਰੇ ਪਹੁੰਚਦਾ ਕਰਾਂਗੇ, ਉਹ ਸਾਰੀ ਜ਼ਿੰਮੇਵਾਰੀ ਇਹਨਾਂ ਦੀ ਆ ਨਾ। ਤੁਸੀਂ ਇਹਨਾਂ ਨਾਲ ਕੰਟੈਕਟ ਕਰੋ, ਤੁਹਾਡੇ ਘਰੇ ਫਰਨੀਚਰ ਪਹੁੰਚਦਾ ਹੋਊਗਾ।
ਤੇ ਜਿਹੜੇ ਕਸਟਮਰ ਮੰਨ ਲਓ ਪੰਜਾਬ ਤੋਂ ਬਾਹਰ ਨੇ, ਉਹਨਾਂ ਵਾਸਤੇ ਆਪਾਂ ਸਕੀਮ ਦਿੰਦੇ ਹੁੰਦੇ ਆ ਇੱਕ।
ਹਾਂਜੀ।
ਮੰਨ ਲਓ ਟਰਾਂਸਪੋਰਟ ਕਰਕੇ ਦਿੰਦੇ ਹੁੰਦੇ ਆ ਇੱਧਰੋਂ, ਉਹਦਾ ਰੈਂਟ ਵਗੈਰਾ ਵੱਖਰਾ ਆਉਂਦਾ, ਫੁੱਲ ਸੇਫਟੀ ਦੇ ਨਾਲ ਮਾਲ ਜਾਂਦਾ।
ਓਕੇ। ਓਕੇ।
ਤੇ ਤੁਸੀਂ ਉਹਦੀ ਵੀਡੀਓ ਦੇਖਣੀ, ਸਾਡੇ ਇੰਸਟਾਗ੍ਰਾਮ ਪੇਜ ਦੇ ਉੱਪਰ ਵੀਡੀਓ ਪਾਈ ਹੁੰਦੀ ਹੈ ਕਿੱਦਾਂ ਸਮਾਨ ਪੈਕ ਹੁੰਦਾ ਤੇ ਕਿੱਦਾਂ ਗੱਡੀ ਲੋਡ ਹੁੰਦਾ।
ਠੀਕ ਆ। ਠੀਕ ਆ। ਲਓ ਵੀ, ਜੇ ਤੁਸੀਂ ਪੰਜਾਬ ਤੋਂ ਬਾਹਰ ਵੀ ਬੈਠੇ ਹੋ, ਉਹ ਵੀ ਤੁਸੀਂ ਮੰਗਾ ਸਕਦੇ ਹੋ। ਬਾਈ ਕਹਿੰਦਾ ਵੀ ਟਰਾਂਸਪੋਰਟ ਵੀ ਅਸੀਂ ਕਰਕੇ ਦੇ ਦਾਂਗੇ।
ਉਹਦੀ ਵੀ ਫੁੱਲ ਜ਼ਿੰਮੇਵਾਰੀ ਤੇ ਅਸੀਂ ਮਾਲ ਭੇਜਦੇ ਹਾਂ, ਟੁੱਟ ਭੱਜ ਉਹਦੀ ਵੀ ਅਸੀਂ ਲੈਂਦੇ ਹਾਂ, ਸਪੈਸ਼ਲ ਗੱਡੀ ਲੱਗਦੀ ਹੁੰਦੀ ਆ।
ਹਾਂ, ਉਹਦਾ ਚਲੋ ਜਿਹੜਾ ਖਰਚਾ ਹੋਊਗਾ, ਤੁਸੀਂ ਇਹਨਾਂ ਨਾਲ ਕਾਲ 'ਤੇ ਗੱਲ ਕਰ ਲਿਓ।
ਹਾਂ, ਕੰਟੈਕਟ ਕਰ ਲਿਓ ਉਹਦਾ ਵੀ।
ਹਾਂ, ਕੰਟੈਕਟ ਕਰ ਲਿਓ। ਤੁਹਾਨੂੰ ਮੰਨ ਲਾ ਵੀ ਉਰੇ ਵਿਜ਼ਿਟ ਕਰਨ ਦੀ ਲੋੜ ਵੀ ਨਹੀਂ ਹੈਗੀ।
ਕਿਸੇ ਨੇ ਯੂਪੀ, ਬਿਹਾਰ, ਹਿਮਾਚਲ ਜਿੱਥੇ ਵੀ ਸਮਾਨ ਭੇਜਣਾ, ਦਿੱਲੀ ਵਗੈਰਾ, ਕਾਲ ਕਰ ਸਕਦੇ ਹੋ, ਪੰਜਾਬ ਇੰਡੀਆ 'ਚ ਜਿੱਥੇ ਮਰਜ਼ੀ।
ਹਾਂ, ਮੰਨ ਲਾ ਤੁਸੀਂ ਜਿੱਥੇ ਜਿੱਥੇ ਮਰਜ਼ੀ ਮੰਗਾ ਸਕਦੇ ਹੋ। ਉਹ ਤੁਸੀਂ ਕੰਟੈਕਟ ਕਰਕੇ ਘਰ ਬੈਠੇ ਵੀਡੀਓ ਕਾਲ 'ਤੇ ਦੇਖ ਕੇ, ਪਸੰਦ ਕਰਕੇ, ਇਹਨਾਂ ਨਾਲ ਸਾਰੀ ਗੱਲਬਾਤ ਕਰਕੇ ਤੁਹਾਡੇ ਘਰੇ ਫਰਨੀਚਰ ਪਹੁੰਚਦਾ। ਲਓ ਵੀ, ਹੁਣ ਆਪਾਂ ਤੁਹਾਨੂੰ ਪਹਿਲਾਂ ਸੋਫੇ ਦਿਖਾਏ ਤੇ ਹੁਣ ਤੁਹਾਨੂੰ ਦਿਖਾਵਾਂਗੇ ਵੀ ਡਾਈਨਿੰਗ ਟੇਬਲ। ਤੇ ਇਹਨਾਂ ਦੀ ਜਿਹੜੀ ਮੇਨ ਗੱਲ ਆ ਵੀ ਇਹਨਾਂ ਕੋਲ ਤੁਹਾਨੂੰ ਆਪਸ਼ਨ ਬਹੁਤ ਮਿਲ ਜੂਗੀ। ਮੰਨ ਲਓ ਡਾਈਨਿੰਗ ਟੇਬਲ ਹੋ ਗਿਆ, ਚਾਹੇ ਸੋਫਾ ਹੋ ਗਿਆ, ਚਾਹੇ ਬੈੱਡ ਹੋ ਗਿਆ, ਜਾਂ ਕੋਈ ਵੀ ਫਰਨੀਚਰ ਹੋ ਗਿਆ ਤੁਸੀਂ ਲੈਣਾ, ਤੁਹਾਨੂੰ ਦੇਖਣ ਨੂੰ ਮਤਲਬ ਬਹੁਤ ਵੈਰਾਈਟੀ ਮਿਲ ਜੂਗੀ ਆ ਕੇ। ਇਹ ਨਹੀਂ ਹੈਗਾ ਤੁਹਾਨੂੰ ਇੱਕ ਚੀਜ਼ ਪਸੰਦ, ਹਾਂ, ਹੋਰ ਜਾਣ ਦੀ ਲੋੜ ਨਹੀਂ।
ਤੁਹਾਨੂੰ ਕਿਤੇ ਹੋਰ ਨਹੀਂ ਜਾਣ ਦੀ ਲੋੜ ਪੈਣੀ, ਸਾਰਾ ਆਪਣੀ ਖੁਦ ਦੀ ਮੈਨੂਫੈਕਚਰਿੰਗ ਆ ਸਾਰੇ ਫਰਨੀਚਰ ਦੀ।
ਹਾਂ, ਬਾਕੀ ਤੁਸੀਂ ਆਪਣੇ ਅਕੋਰਡਿੰਗ ਤਿਆਰ ਕਰਾ ਸਕਦੇ ਹੋ। ਹੁਣ ਆਪਾਂ ਆ ਗਏ ਡਾਈਨਿੰਗ ਟੇਬਲ 'ਤੇ।
ਡਾਈਨਿੰਗ ਟੇਬਲ ਸਟਾਰਟਿੰਗ ਆਪਣੀ ਹੋ ਜਾਂਦੀ ਹੈ ਡਾਈਨਿੰਗ ਟੇਬਲ ਤੋਂ ਇਹ ਤੋਂ ਵੀ।
ਇਹ ਤੋਂ ਲਓ ਜੀ।
ਹਾਂ, 6-3 ਦਾ ਟੇਬਲ ਮਿਲਣਾ ਇਹ 'ਚ, ਤੇ ਜਿੰਨੇ ਡਾਈਨਿੰਗ ਟੇਬਲ ਸਾਰੇ ਟਾਲੀ 'ਚ ਹੋਣਗੇ ਇਹ, ਤੇ 10 mm ਦਾ ਗਲਾਸ ਹੋਊਗਾ ਉੱਪਰ, ਪ੍ਰਿੰਟ ਤੁਸੀਂ ਕੋਈ ਵੀ ਚੇਂਜ ਕਰਵਾ ਸਕਦੇ ਹੋ।
ਠੀਕ ਆ ਜੀ। ਓਕੇ। ਠੀਕ ਆ ਜੀ।
ਤੇ ਹੁਣ ਕੁਆਲਿਟੀ ਦੀ ਗੱਲ ਕਰੀਏ ਟਾਲੀ, 10 mm ਗਲਾਸ, ਤੇ ਰੇਟ ਦੀ ਗੱਲ ਕਰੀਏ ਸਿਰਫ 25,000 ਰੁਪਏ।
ਓਕੇ। ਲਓ ਵੀ, ਜਿਹੜੇ ਤੁਹਾਨੂੰ ਸਾਰਾ ਇਹਨਾਂ ਦਾ ਫਰਨੀਚਰ ਮਿਲੂਗਾ, ਟਾਹਲੀ 'ਚ ਬਣਿਆ ਹੋਇਆ ਮਿਲੂਗਾ, ਕਿਉਂਕਿ ਮੈਨੂਫੈਕਚਰਿੰਗ ਸਾਰੀ ਆਪਣੀ ਆ, ਕੁਆਲਿਟੀ ਨਾਲ ਕੋਈ ਕੰਪਰੋਮਾਈਜ਼ ਨਹੀਂ। ਹਾਂ, ਤੁਸੀਂ ਕੋਈ ਬਣਾਉਣਾ ਘੱਟ ਕਰਾਉਣਾ, ਉਹ ਤੁਸੀਂ ਇਹਨਾਂ ਨਾਲ ਗੱਲ ਕਰ ਲਿਓ ਨਾ, ਉਹ ਆਰਡਰ 'ਤੇ ਤਿਆਰ ਹੋਊਗਾ।
ਫਾਈਨਾਂਸ ਕਰਾਉਣਾ ਉਹ ਵੀ ਹੋ ਜਾਣਾ।
ਪਰ ਜਿਹੜੀ ਇੱਥੇ ਚੀਜ਼ ਪਈ ਹੈ, ਤੁਹਾਨੂੰ ਕੁਆਲਿਟੀ ਮਿਲੂਗੀ।
ਹਾਂ, ਆਲ ਤੇ ਜੇ ਫਾਈਨਾਂਸ ਕਰਾਉਣਾ ਇਹ ਵੀ ਹੋ ਜਾਊਗਾ। 2900 ਰੁਪਏ ਦੀ ਡਾਊਨ ਪੇਮੈਂਟ ਆ ਤੇ 3375 ਦੀ 8 ਕਿਸ਼ਤਾਂ, ਜੇ ਕਸਟਮਰ ਦਾ ਬਜਾਜ ਕਾਰਡ ਬਣਿਆ ਹੋਇਆ ਉਹ 'ਤੇ ਸਕੀਮ ਆ ਇਹ।
ਓਕੇ ਜੀ। ਓਕੇ ਓਕੇ। ਲਓ ਵੀ।
ਇਹ ਤੋਂ ਉੱਪਰ ਆ ਜਾਂਦਾ ਫਿਰ ਭਰਾਈ ਵਾਲੀ ਚੇਅਰ, ਜਿਵੇਂ ਆਹ ਪੀਸ ਪਿਆ ਆਪਣੇ ਕੋਲ, ਹੈਵੀ ਚੇਅਰ ਆਊਗੀ ਇਹ 'ਚ।
ਹਾਂਜੀ, ਜਿਵੇਂ ਆਹ ਆ ਗਈ ਹੈ ਨਾ। ਓਕੇ।
ਤੇ ਤੁਹਾਨੂੰ ਆਪਾਂ ਬਣਦੀ ਵੀ ਦਿਖਾਵਾਂਗੇ ਇਹ ਕੀ ਆਪਾਂ ਫੋਮ ਲਾਉਂਦੇ, ਫੈਕਟਰੀ 'ਚ ਕੰਮ ਚੱਲਦਾ ਪਿਆ ਚੇਅਰਾਂ ਦਾ।
ਓਕੇ ਓਕੇ।
ਇਹ ਵੀ ਟਾਹਲੀ ਦਾ ਫਰੇਮ ਆ ਗਿਆ, ਤੇ ਉਰੇ ਵੀ ਭਰਾਈ ਹੋਈ ਆ, ਨਮਾਰ ਵਗੈਰਾ ਪਈ ਹੋਈ ਹੈ ਸਾਰੀ, ਫੋਮ ਇੱਕੋ ਪੀਸ ਪਹੁੰਚਦਾ।
ਠੀਕ ਆ ਜੀ। ਹੂੰ।
ਉਰੇ ਜ਼ਿਆਦਾਤਰ ਕੀ ਕਰਦੇ ਆ, ਮਾਰ ਕੇ ਨੈਟ ਲਾਉਣ ਪਾ ਦਿੰਦੇ ਆ ਵਾਈਟ ਸ਼ੀਟ, ਆਪਾਂ ਉਹ ਨਹੀਂ ਇਸਤੇਮਾਲ ਕੀਤੀ ਕਿਤੇ ਵੀ।
ਠੀਕ ਆ ਜੀ।
ਉਰੇ ਵੀ ਫੋਮ ਆ।
ਓਕੇ।
ਤੇ ਇਹਦਾ ਪ੍ਰਾਈਸ ਸ਼ੀਸ਼ਾ ਪਾ ਕੇ ਹੈਗਾ ਜੀ 36,000 ਰੁਪਈਆ, ਤੇ ਮਾਰਬਲ ਪਾਉਂਗੇ 42,000 ਰੁਪਈਆ।
ਲਓ ਜੀ, 37,000 ਦਾ। 42,000, ਠੀਕ ਆ ਜੀ।
ਹਾਂ, ਤੇ ਇਹ ਵੀ ਆ ਜਾਂਦੇ ਆਪਣੇ ਪੀਸ 25,000 ਦਾ।
ਓਕੇ, ਆ 25,000 ਦਾ।
ਹਾਂ, ਆਹ ਆਪਣਾ ਡਾਈਨਿੰਗ ਟੇਬਲ ਸੋਲਡ ਆ, ਜਾਣਾ ਵਾ ਗੜ੍ਹਸ਼ੰਕਰ, ਇਹ ਗੱਡੀ ਲੋਡ ਹੋਣੀ ਆ।
ਗੜ੍ਹ ਸ਼ੰਕਰ, ਲਓ ਵੀ ਆ ਚੱਲਿਆ।
ਤੇ ਆਹ ਆ ਗਿਆ ਜੀ ਹੈਵੀ ਚੇਅਰ, ਪਾਲਿਸ਼ ਤੁਸੀਂ ਬਰਾਊਨ ਕਰਵਾ ਲਓ, ਨੈਚੁਰਲ ਵੁਡਨ ਟੱਚ ਕਰਾ ਲਓ, ਬਲੈਕ ਕਰਾ ਲਓ, ਕੋਈ ਕਰਵਾ ਸਕਦੇ ਹੋ, ਰੇਟ ਸੇਮ ਆ।
ਹਾਂਜੀ। ਓਕੇ। ਠੀਕ ਆ।
ਤੇ ਡਾਈਨਿੰਗ ਟੇਬਲ ਦਾ ਪ੍ਰਾਈਸ ਦੀ ਗੱਲ ਕਰੀਏ, 26,000 ਰੁਪਏ ਚੇਅਰ ਦੇ ਹਿਸਾਬ ਨਾਲ ਇਹਦਾ ਰੇਟ ਆ।
ਠੀਕ ਆ ਜੀ।
ਤੇ ਬਾਕੀ ਇਹ 25 ਦੀ ਰੇਂਜ 'ਚ ਆ ਵੀ ਮਿਲ ਜਾਣਗੇ ਤੁਹਾਨੂੰ ਹੋਰ।
ਬਾਕੀ ਉਹ ਪਏ ਨੇ 25 ਦੇ ਉੱਧਰ, ਹਨਾ?
ਤੇ 4 ਸੀਟਰ ਲੈਣਾ ਮੰਨ ਲਓ ਕਿਸੇ ਨੇ, 4x3 ਦਾ ਟੇਬਲ, ਹੈਵੀ ਚੇਅਰ।
ਠੀਕ ਆ ਜੀ।
ਤੇ ਪ੍ਰਾਈਸ ਹੈਗਾ 28,000 ਰੁਪਈਆ।
ਲਓ ਜੀ, 28,000 ਇਹਦਾ।
ਸ਼ੀਸ਼ਾ ਪਾ ਕੇ 28,000 ਰੁਪਈਆ।
ਓਕੇ। ਬਾਕੀ ਜੇ ਕਿਸੇ ਨੇ ਵੀ ਨਾ ਸਕਰੀਨ 'ਤੇ ਨਾ ਨੰਬਰ ਚੱਲਦਾ, ਕਿਸੇ ਨੇ ਵੀ ਕੋਈ ਵੀ ਇਹਨਾਂ ਨਾਲ ਗੱਲਬਾਤ ਕਰਨੀ ਹੈ, ਫਰਨੀਚਰ ਦੇਖਣਾ, ਤੁਹਾਨੂੰ ਲੱਗਦਾ ਵੀ ਅਸੀਂ ਨਹੀਂ ਪਹੁੰਚ ਸਕਦੇ, ਤੁਸੀਂ ਵੀਡੀਓ ਕਾਲ 'ਤੇ ਦੇਖ ਸਕਦੇ ਹੋ ਸਾਰਾ, ਇਹਨਾਂ ਨਾਲ ਗੱਲਬਾਤ ਕਰਕੇ ਫਰਨੀਚਰ ਤੁਹਾਡੇ ਘਰੇ ਪਹੁੰਚਦਾ ਹੋ ਜਾਊਗਾ।
ਉਹ ਤੋਂ ਬਾਅਦ ਚੋਂ ਫੇਰ 6 ਸੀਟਰ ਆਪਾਂ ਦਿਖਾ ਰਹੇ ਹਾਂ ਭਰਾਈ ਵਾਲੀ ਚੇਅਰਾਂ, ਤੇ ਇਹ ਵੀ 36,000 ਰੁਪਈਆ।
ਤੁਸੀਂ। ਹਾਂਜੀ।
ਬਾਕੀ ਕਲਰ ਤੁਸੀਂ ਕੋਈ ਵੀ ਚੇਂਜ ਕਰਵਾ ਸਕਦੇ ਹੋ, ਤੁਹਾਨੂੰ ਗੋਲਡਨ ਬਰਾਊਨ ਚਾਹੀਦਾ, ਗ੍ਰੇ ਚਾਹੀਦਾ, ਪ੍ਰੋਪਰ ਗੋਲਡਨ ਕਲਰ ਚਾਹੀਦਾ, ਉਹ ਆ ਜਾਊਗਾ।
ਲਓ ਵੀ। ਠੀਕ ਆ। ਲਓ ਵੀ।
ਫੈਬਰਿਕ ਤੁਸੀਂ ਪਸੰਦ ਕਰਨਾ, ਡਿਜ਼ਾਈਨਿੰਗ ਤੁਸੀਂ ਸਿਲਾਈ ਬਰਫੀ ਬਣਾਉਣੀ ਆ, ਉਰੇ ਲੰਬੀ ਸਿਲਾਈ ਕਰਾਉਣੀ ਆ, ਉਰੇ ਜਿਹੜਾ ਡਿਜ਼ਾਈਨ ਹਾਂ ਤਿਆਰ ਕਰਵਾ ਸਕਦੇ ਹੋ।
ਹਾਂਜੀ। ਓਕੇ। ਓਕੇ, ਮਤਲਬ ਆਹ ਡਿਜ਼ਾਈਨ ਵੀ ਤੁਸੀਂ ਆਪਦੇ ਅਕੋਰਡਿੰਗ ਤਿਆਰ ਕਰਾ ਸਕਦੇ ਹੋ। ਠੀਕ ਆ। Okay okay.
ਤੇ ਗਲਾਸ 'ਚ ਤੁਹਾਨੂੰ ਪ੍ਰਿੰਟ 25 ਤੋਂ 30 ਡਿਸਪਲੇ ਮਿਲ ਜਾਣਗੇ, ਤੁਸੀਂ ਇਹ 'ਚ ਚੇਂਜ ਕਰਵਾ ਸਕਦੇ ਹੋ।
ਠੀਕ ਆ ਜੀ। ਗਲਾਸ ਵੀ ਤੁਸੀਂ ਚੇਂਜ ਕਰਾ ਸਕਦੇ ਹੋ ਨਾ ਆਪਣੇ ਅਕੋਰਡਿੰਗ ਕੋਈ ਵੀ।
ਹਾਂ, ਤੁਹਾਨੂੰ ਬਲੈਕ, ਵਾਈਟ, ਫਲਾਵਰ ਜਿਹੜਾ ਵੀ ਚਾਹੀਦਾ।
ਹੂੰ ਹੂੰ।
ਬਾਕੀ ਕੈਟਲੋਗ ਹੁੰਦੀ ਹੈ, ਇਹਦੇ ਵਿੱਚੋਂ ਵੀ ਤੁਸੀਂ ਸਿਲੈਕਟ ਕਰਕੇ 2-3 ਦਿਨ ਦਾ ਟਾਈਮ ਚਾਹੀਦਾ, ਸ਼ੀਸ਼ਾ ਪ੍ਰਿੰਟ ਹੋ ਕੇ ਆ ਜਾਊਗਾ।
ਹਾਂਜੀ ਹਾਂਜੀ। ਠੀਕ ਆ ਜੀ।
ਇਹ ਤੋਂ ਬਾਅਦ 'ਚੋਂ ਆਪਣੇ ਕੋਲ 8 ਸੀਟਰ ਵੀ ਆ ਜਾਂਦੇ ਆ, ਤੇ ਆਹ ਆਪਣੇ ਕੋਲ ਮਾਰਬਲ 'ਚ ਪਿਆ 8 ਸੀਟਰ,
ਹਾਂਜੀ। ਲਓ ਵੀ, ਅੱਗੇ 8 ਸੀਟਰ ਆ ਗਿਆ।
ਤੇ ਟੇਬਲ ਦਾ ਸਾਈਜ਼ ਹੈਗਾ 7 ਬਾਈ 3.5, ਤੇ ਹੈਵੀ ਚੇਅਰ ਆਊਗੀ।
ਓਕੇ।
ਤੇ ਜਿਹੜਾ ਟੇਬਲ ਆ ਬੇਸ ਇਹ ਚੌਰਸ ਆ।
ਹਾਂਜੀ।
ਇਹਦੀ ਵੀਡੀਓ ਆਪਣੇ ਇੰਸਟਾਗ੍ਰਾਮ ਪੇਜ ਤੇ ਸਾਰੇ ਫਰਨੀਚਰ ਦੀ ਉਹ 'ਤੇ ਪਾਈ ਹੋਈ ਆ, ਪ੍ਰੋਪਰ ਇਹ ਵੀਡੀਓ ਨਹੀਂ ਦਿਸ ਰਹੀ ਆਪਣੀ ਉਰੇ।
ਠੀਕ, ਆਪਣਾ ਇੰਸਟਾਗ੍ਰਾਮ ਦਾ ਮਾੜਾ ਪੇਜ ਦਾ ਨਾਮ ਬੋਲ ਦਿਓ ਜੀ।
ਹਾਂ, ਉਹ 'ਤੇ ਵੀ ਇੰਦਰ ਗਿੱਲ 1201।
ਠੀਕ ਆ ਜੀ। ਉਹ 'ਤੇ ਮਤਲਬ ਡੇਲੀ ਜਿਹੜਾ ਇਹਨਾਂ ਕੋਲ ਨਾ ਡਿਜ਼ਾਈਨ ਤਿਆਰ ਹੁੰਦੇ ਨੇ ਲੇਟੈਸਟ, ਹਾਂ, ਰੇਟ ਮਿਲ ਜਾਣਗੇ ਨਾਲ ਤੁਹਾਨੂੰ।
ਹਾਂ, ਡੇਲੀ ਅਪਡੇਟ ਆ, ਉਹ 'ਤੇ ਤੁਹਾਨੂੰ ਸਾਰੇ ਡਿਜ਼ਾਈਨ ਤੇ ਰੇਟ ਵਗੈਰਾ ਮਿਲ ਜਾਣਗੇ। ਇਹ ਉਰੇ ਟੇਬਲ ਦਿਸ ਨਹੀਂ ਰਿਹਾ ਹੈਗਾ, ਆਪਾਂ ਪ੍ਰੋਪਰ ਵੀਡੀਓ ਬਣੀ ਹੋਈ ਆ। ਤੇ ਮਾਰਬਲ ਪਾ ਕੇ ਰੇਟ ਹੈਗਾ ਜੀ 59,000 ਰੁਪਏ ਦਾ।
ਉਹ 'ਤੇ ਪ੍ਰੋਪਰ ਵੀਡੀਓ। ਓਕੇ।
ਟੇਬਲ ਚੌਰਸ ਆ ਬੇਸ।
ਠੀਕ ਆ ਜੀ।
ਇੱਕ ਆ ਆ ਜਾਂਦਾ ਬੇਸ ਜੀ ਮਾਰਬਲ ਟੌਪ 6 ਸੀਟਰ, ਤੇ ਚੇਅਰ ਇਹਦੀ ਥੋੜ੍ਹੀ ਹੈਵੀ ਆ, ਪਾਲਿਸ਼ ਹੋਈ ਆ ਸਾਈਡ ਤੋਂ ਇਹਦੇ।
ਹਾਂਜੀ।
ਆਹ ਚੇਅਰ ਥੋੜ੍ਹੀ ਜਿਹੀ ਪਾਲਿਸ਼ ਆ, 1500 ਰੁਪਏ ਰੇਟ ਪਲੱਸ ਹੋ ਜਾਣਾ।
ਇਹ 'ਚ ਮਾਰਬਲ ਆ ਗਿਆ ਨਾ। ਓਕੇ।
ਜੇ ਤੁਸੀਂ ਨਾਰਮਲ ਚੇਅਰ 'ਚ ਆਪਾਂ ਜਿਹੜੀ 36 ਵਾਲੀ ਦਿਖਾਈ ਆ, ਫਿਰ ਹੈਗਾ 42, ਆਹ ਚੇਅਰ ਪਾ ਕੇ ਹੈਗਾ 43,500 ਦਾ ਮਾਰਬਲ ਟੌਪ ਆ ਕੇ।
ਹੂੰ ਹੂੰ। ਠੀਕ ਆ ਜੀ।
ਮਾਰਬਲ 'ਚ ਵੀ ਤਿੰਨ ਚਾਰ ਕੁਆਲਿਟੀਆਂ ਆਉਂਦੀਆਂ ਨੇ, ਆਪਾਂ ਦੋ ਰੱਖੀਆਂ ਹੋਈਆਂ ਸਿਰਫ। ਇੱਕ ਕੰਪੋਜੀਟ ਆ, ਇੱਕ ਹੈਗਾ ਓਨੈਕਸ। ਓਨੈਕਸ 'ਤੇ ਤੁਹਾਨੂੰ ਪਤਾ ਲੱਗ ਜੂਗਾ, ਇਹ 'ਚ ਲਾਈਟ ਕ੍ਰੋਸ ਹੁੰਦੀ ਆ, ਮਤਲਬ ਆਪਾਂ ਫੋਨ ਦੀ ਫਲੈਸ਼ ਲਾਈਏ, ਲਾਈਟ ਕ੍ਰੋਸ ਹੁੰਦੀ ਆ।
ਓਕੇ। ਓਕੇ। ਠੀਕ ਆ।
ਤੇ ਇਹ ਮਾਰਬਲ ਜਿਹੜੀ ਕੁਰਸੀ ਦੇ ਨਾਲ ਪਿਆ ਵਾ, ਇਹ 53,500 ਦਾ
ਲਓ ਵੀ, 53,500। ਠੀਕ ਆ ਜੀ।
ਮਾਰਬਲ 'ਤੇ ਆ। ਮਤਲਬ ਆ ਗਿਆ ਇਹਦਾ ਬੇਸ, ਜਿਵੇਂ ਇਹਦੇ ਉੱਪਰ ਆਪਾਂ ਸ਼ੀਸ਼ਾ ਰੱਖਣਾ, ਸ਼ੀਸ਼ਾ ਰੱਖ ਕੇ ਹੋ ਜਾਣਾ ਜੀ 36,000, ਮਾਰਬਲ ਟੌਪ ਆ ਕੇ ਹੋ ਜਾਣਾ 42,000 ਰੁਪਈਆ।
ਓਕੇ। ਠੀਕ ਆ ਜੀ।
ਬਾਕੀ ਮਾਰਬਲ ਜਿੱਦਾਂ ਦਾ ਡਿਜ਼ਾਈਨ ਚੇਂਜ ਹੋਈ ਜਾਣਗੇ, ਉਸ ਹਿਸਾਬ ਨਾਲ ਰੇਟ ਆਉਣਾ।
ਹੂੰ ਹੂੰ। ਆਹ ਉਹ ਆ ਗਿਆ ਜੀ, ਕੋਈ ਸਪੇਸ ਘੱਟ ਆ ਨਾ ਜੀ।
ਹਾਂ, ਸਪੇਸ ਘੱਟ ਆ, 4 ਸੀਟਰ ਡਾਈਨਿੰਗ ਟੇਬਲ।
4 ਸੀਟਰ। ਲਓ ਵੀ।
ਇਹ 'ਚ ਵੀ ਉੱਪਰ ਸ਼ੀਸ਼ਾ ਤੇ ਇਹ ਤੋਂ ਚੇਅਰਾਂ ਨਿਕਲੇ ਹੋਣੀਆਂ ਬਾਹਰ। ਇਹ 'ਤੇ ਕੱਪੜਾ ਵਗੈਰਾ ਤੁਸੀਂ ਚੇਂਜ ਕਰਵਾ ਸਕਦੇ ਹੋ, ਉਰੇ ਲਵਾਉਣਾ ਜਿਹੜਾ ਚੇਂਜ ਹੋ ਜਾਊਗਾ।
ਹੂੰ। ਠੀਕ ਆ।
ਤੇ ਪ੍ਰਾਈਸ ਹੈਗਾ 22,000 ਰੁਪਈਆ।
ਲਓ ਲਓ ਜੀ, 22,000 ਰੁਪਏ ਦਾ।
ਇਹ 'ਚ 6 ਸੀਟਰ ਵੀ ਮਿਲ ਜੂਗਾ, ਇਹਦਾ ਸ਼ੀਸ਼ਾ ਪ੍ਰਿੰਟ ਹੋਣਾ ਗਿਆ ਹੋਇਆ, ਤੇ ਉਹ ਚੇਅਰ 'ਤੇ ਕੱਪੜਾ ਇੱਦਾਂ ਲੱਗ ਗਿਆ ਨਾ।
ਠੀਕ ਆ ਜੀ। ਇਹ 6 ਵਾਲਾ ਆ ਗਿਆ ਜੀ।
ਹਾਂ, 6 ਵਾਲਾ ਆ ਗਿਆ ਜੀ, ਇਹ ਤੋਂ ਆ ਨਿਕਲ ਆਉਣੀ ਚੇਅਰਾਂ।
ਠੀਕ ਆ ਜੀ।
ਲਓ ਵੀ।
ਉੱਪਰ 3D glass ਤੇ ਪ੍ਰਾਈਸ ਹੈਗਾ ਸਿਰਫ 30,000 ਰੁਪਈਆ।
ਲਓ ਵੀ, 30,000 ਦਾ।
ਇੱਕ ਤੁਹਾਨੂੰ ਆਪਾਂ ਡਰੈਸਿੰਗ ਟੇਬਲ ਦਿਖਾਉਂਦੇ ਆ। ਆਹ ਡਰੈਸਿੰਗ ਟੇਬਲ ਆ, 6 ਫੁੱਟ ਹਾਈਟ ਤੇ 5 ਫੁੱਟ ਚੌੜਾ, ਟੱਚ ਵਾਲਾ ਲਾਈਟ ਲੱਗੀ ਹੋਈ ਇਹਨੂੰ, ਸ਼ੀਸ਼ਾ ਦੇ ਟੱਚ ਕਰੋ ਤੁਸੀਂ।
ਓਕੇ। ਲਓ ਵੀ, ਆਹ ਟੱਚ ਲੱਗਿਆ ਹੋਇਆ ਜੀ। ਇਹ ਚੇਂਜ ਕਰਦਾ ਕਲਰ।
ਇਹ ਵਾਈਟ ਸਾਰਾ ਡੀਕੋ ਪੇਂਟ ਹੋਇਆ, ਡੀਕੋ ਪਲੱਸ ਪੀਜੂ ਪੇਂਟ ਹੋਇਆ ਹੋਇਆ, ਸਾਰਾ ਟੋਟਲੀ ਪੇਂਟ ਆ, ਅੰਦਰ ਵੀ ਪੇਂਟ ਹੋਇਆ, ਦਰਾਜ ਦਰਾਜ ਖੋਲਿਓ,
ਠੀਕ ਆ ਜੀ। ਲਓ ਵੀ, ਦਰਾਜ।
ਸਾਰਾ ਪੇਂਟ ਹੋਇਆ ਦਰਾਜ ਵੀ।
ਠੀਕ ਆ ਜੀ।
ਇਹ 'ਚ ਦੋ ਮਾਡਲ ਪਏ ਆ, ਇੱਕ ਤਾਂ ਮਾਡਲ ਆਹੀ ਆ, ਇਹ ਹੈਗਾ 30,000 ਰੁਪਈਆ ਰੇਟ।
ਓਕੇ। ਹਾਂਜੀ।
ਇੱਕ ਉਹ ਮਾਡਲ ਆ,
ਲਓ ਵੀ,
ਇਹਦਾ ਪ੍ਰਾਈਸ ਹੈਗਾ 28,000 ਰੁਪਈਆ। ਇਹ 'ਚ ਸਪੇਸ ਹਾਂ ਜ਼ਿਆਦਾ ਆ ਜਾਂਦੇ, ਦਰਾਜ ਜ਼ਿਆਦਾ ਨੇ, ਟੱਚ ਵਾਲਾ ਲਾਈਟ ਆ ਇਹ 'ਚ ਵੀ।
ਇਹਦਾ 28,000 ਜੀ। ਓਕੇ ਓਕੇ ਓਕੇ।
ਇਹਦਾ ਰੇਟ ਹੈਗਾ ਸਿਰਫ 28,000 ਰੁਪਈਆ।
ਲਓ ਵੀ, ਇਹ 28,000, ਇਹਦਾ 30,000।
30,000। ਇਹ ਸਾਰੇ ਡੀਕੋ ਪਲੱਸ ਪੀਜੂ ਪੇਂਟ ਹੋਏ ਹੋਏ ਆ।
ਓਕੇ ਓਕੇ। ਬਾਕੀ ਇਹਨਾਂ ਦੀ ਆਫਰ ਵੀ ਚੱਲਦੀ ਹੈ ਨਾ, ਜਿਵੇਂ ਤੁਸੀਂ ਅਗਸਤ ਮਹੀਨੇ ਦੀ ਕਹਿੰਦੇ ਹੋ।
ਹਾਂ, ਉਹ ਫ੍ਰੀ ਵਾਲੀ ਸੀ।
ਉਹ ਆਹ ਅਲਮਾਰੀ ਆ ਗਈ ਜੀ, ਬੜੀ ਸੋਹਣੀ ਚੀਜ਼ ਹੈ ਇਹ।
ਹਾਂਜੀ, ਅਲਮਾਰੀ ਆ ਜੀ,
ਇਹ 'ਚ ਲਾਈਟ ਵੀ ਆ ਹੈ।
ਲਾਈਟ ਵੀ ਹੈ ਜੀ, ਆਪਣੇ ਬੰਦ ਹੋ ਗਈ ਲਾਈਟ, ਬੰਦ ਵੀ ਹੋ ਜਾਣੀ ਆ, ਸੈਂਸਰ ਲੱਗਿਆ ਹੋਇਆ ਇਹ 'ਚ।
ਓਕੇ, ਜਦੋਂ ਬੰਦ ਕਰਾਂਗੇ ਬੰਦ ਹੋ ਜਾਣਾ ਨੇ। ਠੀਕ ਆ।
ਇਹਦਾ ਸਾਈਜ਼ ਹੈਗਾ 6.5 ਫੁੱਟ ਉੱਚੀ ਆ ਤੇ 5.5 ਫੁੱਟ ਚੌੜੀ ਆ ਇਹ।
ਓਕੇ। ਠੀਕ ਆ।
ਫਰੰਟ ਯੂਵੀ ਬੋਰਡ ਲੱਗਿਆ ਹੋਇਆ, ਯੂਵੀ 'ਚ CNC cutting, ਉਹਦਾ ਵਰਕ ਡਿਜ਼ਾਈਨ ਹੋਇਆ ਹੋਇਆ ਸਾਰਾ।
ਓਕੇ। ਠੀਕ ਆ ਜੀ।
ਤੇ ਇਹ 'ਚ ਕਲਰ ਤੁਹਾਨੂੰ ਗ੍ਰੇ ਵੀ ਮਿਲ ਜੂਗਾ।
ਹਾਂਜੀ।
ਤੇ ਆ ਵੀ ਸੇਮ ਪ੍ਰਾਈਸ 'ਚ ਹੀ ਰਹਿਣ ਲੱਗੀ ਸਾਨੂੰ। ਪ੍ਰਾਈਸ ਦਾ ਰੇਟ ਦੱਸ ਦਈਏ, ਸਿਰਫ 22,000 ਰੁਪਈਆ।
ਲਓ, ਇਹ ਵੀ ਸੇਮ ਰੇਟ 'ਚ ਹੀ ਹੈ ਜੀ।
ਹਾਂ, ਲਾਈਟ ਵਗੈਰਾ ਲਾ ਕੇ 22,000, ਬਿਨਾਂ ਲਾਈਟ ਤੋਂ 20,000 ਰੁਪਈਆ।
ਠੀਕ ਆ ਜੀ।
ਕਲਰ ਤੋਂ ਇਹ 'ਚ ਤਿੰਨ ਚਾਰ ਕਲਰ ਆਉਂਦੇ ਆ, ਉਹ ਵੀ ਮਿਲ ਜਾਣਗੇ।
ਓਕੇ ਓਕੇ
ਤੇ ਫਿਰ ਆ ਜਾਂਦੀ ਹੈ ਕਰੋਕਰੀ, ਬਹੁਤ ਡਿਮਾਂਡ ਆਉਂਦੀ ਆ।
ਹਾਂਜੀ।
7 ਫੁੱਟ ਹਾਈਟ ਆ, 4 ਫੁੱਟ ਚੌੜੀ ਆ।
ਓਕੇ। ਲਓ ਜੀ।
ਤੇ ਛੋਟੇ ਸਾਈਜ਼ ਵੀ ਤੁਹਾਨੂੰ ਚਾਹੀਦੇ, ਉਹ ਵੀ ਮਿਲ ਜਾਣਗੇ ਇਹ 'ਚ।
ਠੀਕ ਆ ਜੀ।
ਤੇ ਸਰ ਪ੍ਰਾਈਸ ਹੈਗਾ 14,000 ਰੁਪਈਆ।
ਲਓ ਜੀ, ਸਿਰਫ 14,000 ਰੁਪਇਆ।
ਹਾਂਜੀ।
ਠੀਕ ਆ ਸਰ। ਬਾਕੀ ਸਕਰੀਨ 'ਤੇ ਨੰਬਰ ਚੱਲਦਾ ਹੈ ਨਾ।
ਬਾਕੀ ਮੰਦਰ ਵਗੈਰਾ ਤੁਸੀਂ ਲੈਣੇ ਆ, ਪ੍ਰੈਸ ਟੇਬਲ ਲੈਣੇ ਆ, ਉਹ ਵੀ ਮਿਲ ਜਾਣਗੇ।
ਹਾਂ। ਹੂੰ ਹੂੰ ਬਾਕੀ ਸਕਰੀਨ 'ਤੇ ਨੰਬਰ ਚੱਲਦਾ, ਤੁਸੀਂ ਇਹਨਾਂ ਨਾਲ ਗੱਲ ਕਰ ਸਕਦੇ ਹੋ ਸਾਰੀ। ਤੇ ਆਹ ਸਾਰੇ ਨੇ ਡਰੈਸਿੰਗ ਟੇਬਲ ਆ ਗਏ। ਮਤਲਬ ਫਰਨੀਚਰ ਦਾ ਤੁਹਾਨੂੰ ਹਰ ਤਰ੍ਹਾਂ ਦਾ ਸਮਾਨ ਬਹੁਤ ਹੀ ਘੱਟ ਰੇਟਾਂ ਦੇ ਵਿੱਚ ਤੇ ਕੁਆਲਿਟੀ ਵਾਈਜ਼ ਮਿਲ ਜੂ, ਹੈ ਨਾ। ਜੇ ਤੁਸੀਂ ਕੁਆਲਿਟੀ ਵਾਈਜ਼ ਲੈਣਾ ਚਾਹੁੰਦੇ ਹੋ ਤਾਂ ਇੱਕ ਵਾਰ ਜ਼ਰੂਰ ਵਿਜ਼ਿਟ ਕਰੋ ਗਿੱਲ ਫਰਨੀਚਰ ਹਾਊਸ, ਪਿੰਡ ਸੰਗੋਵਾਲ, ਰਣੀਆਂ ਰੋਡ। ਬਾਕੀ ਸਕਰੀਨ 'ਤੇ ਆਪਾਂ ਨੰਬਰ ਦਿੱਤਾ, ਤੁਸੀਂ ਇਹਨਾਂ ਨਾਲ ਕੰਟੈਕਟ ਕਰ ਸਕਦੇ ਹੋ। ਤੇ ਲੋਕੇਸ਼ਨ ਤੁਸੀਂ ਗੂਗਲ ਮੈਪ 'ਤੇ ਭਰ ਕੇ ਵੀ ਹੈ ਨਾ ਆ ਸਕਦੇ ਹੋ। ਜੇ ਕੋਈ ਦਿੱਕਤ ਆਉਂਦੀ ਤੁਸੀਂ ਇਹਨਾਂ ਨੂੰ ਪ੍ਰੋਪਰ ਕਾਲ ਕਰਕੇ ਤੁਹਾਨੂੰ ਇਹ ਸਮਝਾ ਵੀ ਦੇਣਗੇ, ਤੁਸੀਂ ਪਹੁੰਚ ਸਕਦੇ ਹੋ ਨਾ। ਤੇ ਪਿੰਡ ਸੰਗੋਵਾਲ, ਜ਼ਿਲ੍ਹਾ ਲੁਧਿਆਣਾ ਪੈ ਜਾਂਦਾ। ਠੀਕ ਆ ਜੀ। ਬਾਕੀ ਵੀਡੀਓ ਨੂੰ ਕਰਦੇ ਆਪਾਂ ਇੱਥੇ ਐਂਡ। ਚਲੋ ਠੀਕ ਆ, ਧੰਨਵਾਦ ਜੀ।
ਠੀਕ ਹੈ ਜੀ।
ਤੇ ਬਾਕੀ ਸਾਰਾ ਆਪਾਂ ਨਾ ਤੁਹਾਨੂੰ ਦੱਸੀ ਤਾਂ, ਬਾਕੀ ਇੰਸਟਾਗ੍ਰਾਮ ਇਹਨਾਂ ਦਾ ਪੇਜ ਆ ਇੰਦਰਗਿੱਲ 12001, ਤੁਸੀਂ ਉਹਨੂੰ ਫੋਲੋ ਕਰ ਲਓ, ਜਿੱਥੇ ਡੇਲੀ ਇਹ ਅਪਲੋਡ ਕਰਦੇ ਨੇ। ਮੰਨ ਲਓ ਜਿਹੜਾ ਇਹ ਡਿਜ਼ਾਈਨ ਤਿਆਰ ਕਰਦੇ ਨੇ, ਚਾਹੇ ਉਹ ਸੋਫੇ ਹੋਣ, ਚਾਹੇ ਬੈੱਡ ਹੋਣ, ਚਾਹੇ ਡਾਈਨਿੰਗ ਟੇਬਲ ਹੋਣ, ਜੋ ਵੀ ਫਰਨੀਚਰ ਇਹਨਾਂ ਦਾ ਤਿਆਰ ਹੁੰਦਾ ਸਾਰਾ ਆਪਣੇ ਪੇਜ 'ਤੇ ਅਪਲੋਡ ਕਰਦੇ ਨੇ। ਉੱਥੇ ਜਾ ਕੇ ਤੁਸੀਂ ਡੇਲੀ ਇਹਨਾਂ ਦਾ ਫਰਨੀਚਰ ਦੇਖ ਕੇ ਬਾਏ ਕਰ ਸਕਦੇ ਹੋ। ਤੇ ਤੁਹਾਡਾ ਸਾਰਿਆਂ ਦੇ ਤੱਕ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।
ਠੀਕ ਹੈ।